ਨਿਗਾਹ ਮੇਰੀ ਇੱਧਰ ਹੀ ਹੈ, ਕੋਈ ਇਹਨਾਂ ਨੂੰ ਜਾਣ ਦੇ ਤਾਂ ਸਹੀ, ਲੱਤਾਂ ਇਹਦੀਆਂ ਮੈਂ ਤੋੜੂੰਗੀ। ਦੇਖਦੀ ਆਂ ਵੜਦਾ ਕਿਵੇਂ ਇਹ ਇੱਧਰ। ਚਾਹਾਂ ਪੁੱਛਦਾ ਨਾ ਇਹਨੂੰ ਜ਼ਿਆਦੇ, ਮੈਂ ਦੱਸੂ ਇਹਨੂੰ ਕੋਈ ਨਾ ਪਤਾ ਤਾਂ ਵੀ ਕਿਵੇਂ ਚਾਹਾਂ ਪੁੱਛੀ ਦੀਆਂ ਹੁੰਦੀਆਂ ਨੇ। ਜ਼ਿਆਦੇ ਫਿਕਰ ਹੈ ਇਹਨੂੰ ਇਹਦੀ। ਨਾ ਹੁਣ ਤੂੰ ਕਿਵੇਂ ਆ ਗਈ? ਇੱਕ ਘੱਟ ਸੀ ਜਿਹੜੀ ਇੱਥੇ ਬੈਠੀ ਹੈਗੀ, ਹੁਣ ਤੂੰ ਕਿਵੇਂ ਆ ਗਈ? ਸਾਥੋਂ ਨਹੀਂ ਕਮਰੇ ਪੈਂਦੇ ਹੈਗੇ ਇੰਨੇ।
ਮਤਲਬ ਕਿ ਕਿਵੇਂ?
ਕੀ ਮਤਲਬ ਕੀ? ਇੱਕ ਨੂੰ ਤਾਂ ਘਰੇ ਬਿਠਾਈ ਬੈਠਾ ਉਹ, ਹੁਣ ਤੂੰ ਆ ਗਈ ਹੈ। ਦੱਸ ਅਸੀਂ ਕਿੱਥੇ ਰੱਖਾਂਗੇ ਇੰਨੀਆਂ ਨੂੰ?
ਨਹੀਂ, ਮੈਂ ਤਾਂ ਉਹੀ ਆਈ ਸੀ ਬਸ।
ਬਿਨਾਂ ਕੰਮ ਤੋਂ ਕੌਣ ਆਉਂਦਾ ਹੁੰਦਾ, ਪਹਿਲਾਂ ਮੈਨੂੰ ਐਂ ਦੱਸ।
ਮੈਂ ਤਾਂ ਇਹਦੇ ਕੋਲ ਕੰਮ ਆਈ ਸੀ, ਸਰਪੰਚ ਕੋਲ। ਕਿੱਥੇ ਆ ਉਹ ਸਰਪੰਚ?
ਇੱਥੇ ਸਰਪੰਚ ਮਰਦਾ ਹੈਗਾ, ਇੱਥੇ ਜਿਹਨੂੰ ਬਿਠਾ ਰੱਖਿਆ ਉਹ ਮਰਦੀ ਹੈਗੀ। ਮੈਂ ਤਾਂ ਰਾਖੀ ਤੇ ਬੈਠੀ ਸੀ ਇੱਧਰ।
ਕਿਹਦੀ ਰਾਖੀ ਤੇ ਬੈਠੀ ਆ?
ਦੀਪੀ, ਹੋਰ ਕੌਣ?
ਕਿਹੜੀ?
ਨੀ ਚਿੰਦਰੇ, ਤੂੰ
ਆਹ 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 ਹੈਗੀ ਦੀਪੀ।
ਕਿਵੇਂ ਆ ਤੂੰ?
ਮੈਂ ਤਾਂ ਠੀਕ ਆ, ਤੂੰ ਇੱਥੇ ਕੀ ਕਰਦੀ ਆ? ਨੀ
ਮੈਂ ਇੱਥੇ ਕੀ ਕਰਨਾ ਸੀ, ਸਰਪੰਚ ਨੇ ਰੱਖੀ ਹੋਈ ਆ।
ਸਰਪੰਚ ਨੇ ਰੱਖੀ ਹੋਈ ਆ?
ਆਹੋ, ਰੱਖ ਰੱਖੀ ਇਹ ਮੇਮ ਸਰਪੰਚ ਨੇ। ਮੂਵੀਆਂ ਦਿਖਾ ਕੇ ਲਿਆਏ ਇਹਨੂੰ ਅੱਜ, ਮੂਵੀਆਂ ਪੱਟ
ਹਾਏ,
ਆ ਕਮਰਾ ਮੇਰੀ ਆ, ਵਧੀਆ ਕੂਲਰ ਆ ਇੱਧਰ, ਵਧੀਆ ਬੈੱਡ, ਇੱਧਰ ਰਹਿੰਦੀ ਆ ਮੈਂ।
ਰੱਖੇ ਨੇ ਮੇਰੇ ਘਰ। ਹਾਂ,
ਤੈਨੂੰ ਰੱਖਿਆ ਕਿਵੇਂ ਆ?
ਸਰਪੰਚ ਨੇ ਰੱਖਿਆ ਹੋਇਆ ਮੈਨੂੰ ਆਪਦੇ ਘਰੇ।
ਕਿਹੜੀ ਗੱਲੋਂ?
ਉਹ ਤਾਂ ਸਰਪੰਚ ਨੂੰ ਪੁੱਛ ਲਿਓ ਤੁਸੀਂ।
ਮੈਂ ਦੱਸਦੀ ਆੜੀਏ ਕਿਹੜੀ ਗੱਲੋਂ ਲੜ ਕੇ ਆਪਦੇ ਘਰ ਵਾਲਿਆਂ ਨਾਲ ਆ ਜਾਂਦੀਆਂ ਨੇ, ਰਹਿੰਦੀਆਂ ਸਾਡੇ ਘਰੇ ਨੇ। ਦੱਸ ਕੀ ਮਜਾਲ ਇਹਨਾਂ ਦੀ ਰਹਿਣ ਦੀ?
ਫਿਰ ਸਰਪੰਚ ਅੜੀਏ ਇਹਦੇ ਘਰੀ ਰਹਾਂਗੇ ਹੁਣ, ਸਰਪੰਚ ਹੀ ਖਿਆਲ ਰੱਖੂਗਾ ਆਪਣਾ।
ਐ ਤਾਂ ਫਿਰ ਹਰ ਇੱਕ ਬੂਥਾ ਚੱਕ ਕੇ ਆ ਜਾ ਕਰੂਗੀ ਵੀ ਹਾਂ ਸਰਪੰਚ ਦੇ ਘਰੇ ਰਹਿ ਲਓ।
ਤੇਰੀ ਮਾੜੀ ਗੱਲ ਆ ਦੀਪੀ, ਐ ਸਰਪੰਚਣੀ ਦੇ ਘਰੇ ਥੋੜਾ ਲੋਟ ਆਉਂਦਾਗਾ।
ਹੋਰ ਹੁਣ ਤੂੰ ਆ ਗਈ, ਮੈਂ ਆਪਦਾ ਕਮਰਾ ਛੱਡ ਕੇ ਵਗ ਜਾਂਦੀ, ਤੁਸੀਂ ਰਹਿ ਲਓ।
ਓਏ ਕਿਉਂ ਰੌਲਾ ਪਾਇਆ ਤੁਸੀਂ ਇੰਨਾ?
ਆਹੋ, ਹੁਣ ਤੈਨੂੰ ਰੌਲਾ ਲੱਗਦਾ ਹੈਗਾ ਹਨਾ? ਮੇਰੇ ਦੱਸ ਕੋਈ ਕਮੀ ਤੀ ਜਿਹੜੀ ਤੂੰ ਤੀਵੀਆਂ ਲਿਆਉਣ ਲੱਗ ਗਿਆ ਹੁਣ ਘਰੇ?
ਓਏ ਕਿਹੜੀ ਕਿਹੜੀ ਜਾਂਦੀ ਆ ਮੈਂ ਤੀਵੀਂ ਮੈਨੂੰ
ਹਾਂ,
ਹਾਂ, ਨਾ ਤੀਵੀਆਂ
ਦੱਸੀ
ਨਹੀਂ ਨਹੀਂ, ਸਹੀ ਕਹਿੰਦੀ ਤੁਸੀਂ, ਬਿਲਕੁਲ ਸਹੀ ਹੋ ਆਪਣੀ ਜਗ੍ਹਾ
ਨੇ।
ਸਿੰਦਰ ਮੇਰੇ।
ਤੇ। ਇੱਕ ਮਿੰਟ, ਹਾਂ, ਇਹ 'ਚ ਕੋਈ ਕਮੀ ਹੈ?
ਹੋਰ ਦੱਸ ਮੈਂ ਕੀ ਕਰਾਂ?
ਨਾਲੇ ਇਹ ਚੰਗਾ ਥੋੜਾ ਲੱਗਦਾ।
ਹਾਂ
ਬੰਦਾ ਨਾ ਬਸ ਇੱਕੋ ਤੀਵੀਂ ਤੇ ਰਹਿਣਾ ਚਾਹੀਦਾ, ਐ ਨਹੀਂ ਵੀ ਤਰ੍ਹਾਂ ਤਰ੍ਹਾਂ ਦੀਆਂ ਚੱਕੀ ਫਿਰੇ।
ਮੈਂ ਵੀ ਉਹੀ ਕਿਹਾ ਸੀ ਭੈਣੇ ਵੀ ਇੱਕੋ ਤੀਮੀ ਤੇ ਰਹਿ, ਤਰ੍ਹਾਂ ਤਰ੍ਹਾਂ ਤੋਂ ਕੀ ਕਰਾਉਣਾਗਾ।
ਭੈਣੇ, ਤੈਨੂੰ ਘਰੇ ਬੁਲਾ ਕੇ ਸਮਝਾਇਆ ਕਰੇ, ਐ ਨਹੀਂ ਸਮਝਦਾ ਹੈਗਾ।
ਨਹੀਂ, ਮੈਂ ਤਾਂ ਬਥੇਰਾ ਸਮਝਾਉਣੀ ਆ, ਐ ਕਿਉਂ ਕਰਦਾ ਸਰਪੰਚ? ਤੇਰੀ ਇੰਨੀ ਸੋਹਣੀ ਘਰ ਵਾਲੀ, ਕੋਈ ਕਮੀ ਆ ਦੱਸ ਇਹਦੇ 'ਚ?
ਉਹੀ ਤਾਂ ਮੈਂ ਕਹਿਣੀ ਐ ਇਹਨੂੰ।
ਓਏ ਮੇਰੀ ਗੱਲ ਸੁਣ, ਮੈਂ ਐਵੇਂ ਥੋੜੂ ਰੱਖੀ ਆ ਯਾਰ।
ਇਹ ਤਾਂ ਦੂਜੂ ਰੱਖੀ ਹੈਗੀ।
ਫਿਰ ਕਾਹਤੋਂ ਰੱਖੀ ਆ?
ਮੈਂ ਤਾਂ ਦੂਜੂ ਰੱਖੀ ਆ।
ਦੂਜੋ
ਓਏ ਹਾਏ ਓਏ, ਓਏ ਇਹਦਾ ਤਲਾਕ ਕਰਾਉਣਾ, ਤਲਾਕ।
ਮੇਰਾ ਤਲਾਕ ਸੀ, ਹੁਣ ਇਹਦਾ ਤਲਾਕ ਸੋਹਣੀਆਂ ਸਾਂਭੇਗਾ ਤੂੰ?
ਓਏ ਓਏ ਓ ਮੈਂ ਨਹੀਂ ਕਰਾਉਣਾ, ਇਹਦੇ ਘਰ ਵਾਲਾ ਕਹਿੰਦਾ ਮੈਂ ਮਾਰ ਦੂੰ ਜੇ ਘਰੇ ਵੜੀ ਆ। ਹੁਣ
ਫਿਰ ਮਾਰੇ ਤੇ ਛੱਡ, ਤੂੰ ਕੀ ਕਰਨਾ ਅਗਲੀ ਤੋਂ?
ਹਾਂ,
ਸਰਪੰਚ, ਮੈਂ ਸਰਪੰਚ ਆ।
ਸਰਪੰਚ ਆ, ਕੱਲ ਨੂੰ ਸਾਰੀ ਗੱਲ ਅਗਲੇ ਨੇ ਸਰਪੰਚ ਤੇ ਆਊਗੀ।
ਕੋਈ ਗੱਲ ਨਹੀਂ, ਸਰਪੰਚ ਆ ਤਾਂ ਫੇਰ ਵੀ ਘਰ ਵਾਲੇ ਦੀ ਪਹਿਲਾਂ ਚੱਲਦੀ ਹੁੰਦੀ ਆ।
ਹਾਂ, ਚੱਲਦੀ ਹੁੰਦੀ ਹੈਗੀ।
ਹਾਂ,
ਫਿਰ ਚੱਲਦੀ ਹੁੰਦੀ, ਤੂੰ ਕਾਹਤੋਂ ਇੰਨਾ ਬੁੜਕਦੀ ਆ?
ਅਸੀਂ ਵੀ ਪਿੰਡ ਦੇ ਆ, ਬੋਲ ਸਕਦੇ ਆ। ਹੁਣ ਜਨਾਨੀ ਨਾਲ ਜਨਾਨੀਓ ਖੜਦੀ ਆ, ਹੋਰ ਕੌਣ ਖੜੂ?
ਬਹਾਕਾ ਬੋਲਣ ਦਾ।
ਉਹ ਫਿਰ ਮੈਂ ਵੀ ਕਹਿਣਾ ਸਿੰਦਰ ਵੀ ਤੂੰ ਆਈ ਕਿਵੇਂ ਸੀ, ਮੈਂ ਤਾਂ ਐ ਕਹਿੰਦਾ ਸੀ।
ਵੈਸੇ ਹੀ ਆਈ ਸੀਗੀ, ਕਾਗਜ਼ ਜੇ ਭਰਵਾਉਣੇ ਸੀ, ਜਿਹੜੀ ਨਵੀਂ ਸਕੀਮ ਚੱਲੀ ਆ।
ਪਹਿਲਾਂ ਤਾਂ ਮੈਨੂੰ ਲੱਗਦਾ ਸੀ ਦਾਲ 'ਚ ਕਾਲਾ, ਹੁਣ ਤਾਂ ਸਾਰੀ ਦਾਲ ਹੀ ਕਾਲੀ ਆ। ਕੋਈ ਨਾ, ਤੈਨੂੰ ਦੱਸੂ ਪਤਾ ਮੈਂ।
ਮੇਰੀ ਗੱਲ ਸੁਣ ਲੈ ਸਿੰਦਰੇ।
ਮੈਂ ਤੇਰੀ ਕੀ ਗੱਲ ਸੁਣ ਲਾਵੇ?
ਉਹ
ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ ਹੈ? ਤਲਾਕ ਤੂੰ ਪਹਿਲਾਂ ਮੇਰਾ ਕਰਾਉਣ ਨੂੰ ਫਿਰਦਾ ਸੀ, ਹੁਣ ਤੂੰ ਦੀਪੀ ਦਾ ਤਲਾਕ ਹੀ ਨਹੀਂ ਕਰਾਇਆ, ਤੂੰ ਤਾਂ ਪਹਿਲਾਂ ਹੀ ਘਰੇ ਬਿਠਾ ਲਈ।
ਓਏ ਐਵੇਂ ਥੋੜੋ ਬਿਠਾਈ ਹੈ ਯਾਰ, ਮੈਂ ਪਾਗਲ ਆਂ?
ਤੂੰ ਤਾਂ ਤਿੰਨ ਤਿੰਨ ਚਾਰ ਚਾਰ ਰੱਖੀ ਫਿਰਦਾ।
ਉਹ ਨਹੀਂ ਸਿੰਦਰੇ, ਮੈਂ ਐਵੇਂ ਨਹੀਂ ਬਿਠਾਈ ਫਾਲਤੂ, ਮੈਂ ਸਿਰਫ ਇੱਕ ਉਹਨੂੰ ਸਰਨ ਦਿੱਤੀ ਹੈ, ਸਰਨ।
ਬਾਹਲੀ ਬਕਵਾਸ ਨਾ ਕਰ, ਜਿਹੜੀ ਲੋਕਾਂ ਨੂੰ ਸਰੰਜੀ ਦੇਣਾ ਨਾ, ਇੱਕ ਦਿਨ ਮੈਂ ਤੈਨੂੰ ਦੇ ਦੂੰ ਚੰਗੀ ਤਰ੍ਹਾਂ।
ਉਹ ਮੇਰੀ ਗੱਲ ਸੁਣ ਸਿੰਦਰੇ, ਮੈਂ ਸਿਰਫ ਇੱਕ ਨਾਲ ਹੀ ਰੱਖਦਾ ਤੇ ਇੱਕੋ ਹੀ ਆ ਮੇਰੀ।
ਕੌਣ ਹੈ ਤੇਰੀ? ਕੌਣ ਹੈ ਦੱਸ? ਇੱਕੋ ਕੌਣ ਹੈ?
ਬੋਲ।
ਇਹੀ ਤਾਂ ਮੈਨੂੰ ਨਹੀਂ ਸਮਝ ਆਉਂਦੀ ਵੀ ਕਿਹੜੀ ਆ।
ਕਿਵੇਂ? ਕੀ?
ਇਹ ਮੈਂ ਤੁਹਾਨੂੰ ਫ੍ਰੀ ਟਾਈਮ 'ਚ ਦੱਸੂ। ਚਲੋ ਹੁਣ ਚੱਲ ਤੂੰ ਸਰਪੰਚ ਨੇ ਕਰੇ।
ਮੇਰਾ ਬਾਪ ਦੇਖੂ ਅੱਜ ਤੈਨੂੰ। ਆਪਦੇ ਘਰੇ ਹੀ ਆ ਮੈਂ ਨਾਲੇ।
ਆ ਚੱਲ ਕੋਈ ਨਾ,
ਜਿਹੜੀਆਂ ਘਰੇ ਰੱਖੀਆਂ ਨੇ ਉਹਨਾਂ ਨੂੰ ਕਹਿ ਵੀ ਆਪਦੇ ਘਰੇ ਜਾਓ। ਮੈਂ ਵੀ ਆਪਦੇ ਕਮਰੇ 'ਚ ਹੀ ਜਾਂਦੀ ਹਾਂ।
ਚੱਲ ਦੀਪੀ।
ਸਰਪੰਚਾ, ਮੇਰੀ ਗੱਲ ਸੁਣ ਲੈ ਧਿਆਨ ਨਾਲ, ਜਿਹੜਾ ਤੂੰ ਮੇਰੇ ਨਾਲ ਧੋਖਾ ਕੀਤਾ ਨਾ, ਇਹ ਤਾਂ ਤੈਨੂੰ ਇੱਕ ਦਿਨ ਭੁਗਤਣਾ ਪਊਗਾ।
ਹਾਂ। ਓਏ ਧੋਖਾ ਕਿੱਥੇ ਕੀਤਾ?
ਸਮਝ ਆ ਗਈ ਤੈਨੂੰ? ਤੇ ਮੈਨੂੰ ਤੂੰ ਬਾਹਰ ਮਿਲੀ।
ਸਿੰਦਰ ਮੇਰੀ ਗੱਲ ਸੁਣ, ਓਏ ਉਵੇਂ ਨਹੀਂ ਰੱਖੀ ਉਹ। ਹਾਏ ਓ ਰੱਬਾ, ਕੰਮ ਉਲਝ ਗਿਆ। ਇੱਧਰ ਜਾਵਾਂ ਕਿ ਉੱਧਰ ਕਿ ਇੱਧਰ? ਇੱਥੇ ਹੀ ਬਹਿ ਜਾ ਯਾਰ। ਆਹ ਕਿੱਧਰ ਨੂੰ ਚੱਲੀ ਐ? ਉਹ ਸਰਪੰਚਣੀ ਐ,
ਕੀ ਆ?
ਤੂੰ ਜੁੱਲੀ ਬਿਸਤਰਾ ਹੁਣ ਕਿੱਧਰ ਚੱਕਿਆ?
ਕਿੱਧਰ ਮਰਜ਼ੀ ਜਾਵਾਂ, ਜੇ ਤੂੰ ਤੀਵੀਆਂ ਘਰ ਰੱਖ ਰੱਖੀ ਨੇ, ਤੂੰ ਮੈਥੋਂ ਕੀ ਕਰਨਾ?
ਓਏ ਉਹ ਤਾਂ ਯਾਰ ਆਪਾਂ ਇੱਕ ਇਨਸਾਨੀਅਤ ਦੇ ਨਾਂ ਤੇ ਰੱਖੀਆਂ।
ਪਤਾ ਮੈਨੂੰ ਤੇਰੀਆਂ ਇਨਸਾਨੀਅਤਾਂ ਦਾ।
ਉਹ ਤੇਰੇ ਬਿਨਾਂ ਤਾਂ ਮੈਂ ਕੱਖ ਦਾ ਨਹੀਂ, ਤੂੰ ਕਿੱਧਰ ਚੱਲੀ ਐ ਛੱਡ ਕੇ?
ਚੰਗਾ, ਮੇਰੇ ਬਿਨਾਂ ਜੇ ਤੂੰ ਕੱਖ ਦਾ ਨਹੀਂ, ਕੱਖ ਦਾ ਹੁਣ ਵੀ ਨਹੀਂ ਹੈਗਾ, ਠੀਕ ਹੈ? ਤੈਨੂੰ ਤੀਵੀਆਂ ਦਾ ਘਾਟਾ ਨਹੀਂ ਹੈਗਾ, ਤੂੰ ਤੀਵੀਆਂ ਰੱਖ।
ਨਹੀਂ ਸਰਪੰਚਣੀ ਐ,
ਰੌਲਾ ਰੌਲਾ ਪਿੱਟ ਲੈ ਤੂੰ ਇੱਥੇ ਹੁਣ। ਮੈਂ ਨਹੀਂ ਆਉਂਦੀ ਹੈਗੀ ਹੁਣ, ਮੈਂ ਤਾਂ ਪੰਚਾਇਤ ਲੈ ਕੇ ਆਉਂਗੀ, ਜਦੋਂ ਸਾਰਾ ਕੁਝ ਨਿਬੜ ਗਿਆ ਨਾ ਉਦੋਂ ਆਉਂਗੀ।
ਹੁਣ ਹਟਦੀ ਨਹੀਂ ਤੂੰ?
ਮੈਂ ਤਾਂ ਜਾਊਂਗੀ।
ਜਾਏਂਗੀ?
ਹਾਂ ਹਾਂ, ਜਾਊਂਗੀ ਮੈਂ ਤਾਂ, ਜਾਊਂਗੀ ਮੈਂ ਤਾਂ ਜਾਊਂਗੀ।
ਜਾਏਂਗੀ? ਜਾ ਭੱਗ ਜਾ ਸਰਪੰਚਣੀ, ਜਾ ਭੱਗ ਜਾ, ਜਾ ਭੱਗ ਜਾ ਤੂੰ। ਭੱਗ ਜਾ, ਭੱਗ ਜਾ ਤੂੰ, ਜਾ ਭੱਗ ਜਾ।
ਜੀ ਤੇਰਾ ਵੀ ਨਹੀਂ ਲੱਗਦਾ ਮੇਰੇ ਬਿਨਾਂ, ਮੈਨੂੰ ਪਤਾ ਹੈਗਾ। ਜਾਂਦੀ ਨਹੀਂ ਹੈਗੀ ਮੈਂ, ਬਸ ਤੂੰ ਉਹਨੂੰ ਘਰੋਂ ਭੇਜ ਦੇ।
ਭੇਜ ਦਾਂਗੇ, ਭੇਜ ਦਾਂਗੇ ਸਰਪੰਚਣੀ। ਤੂੰ ਆ ਗਈ? ਮੈਂ ਤਾਂ ਕਿਤੇ ਭੱਗ ਗਈ ਸੀ।
ਵਗ ਜਾ ਫਿਰ ਮੈਂ
ਭੱਗ ਜਾ, ਕੋਈ ਨਾ, ਚੱਲ ਭੱਗ ਜਾ।
ਜਾਂਦੀ ਮੈਂ ਵੀ ਨਹੀਂ ਹੈਗੀ, ਮੈਂ ਵੀ ਇੱਥੇ ਹੀ ਰਹੂੰਗੀ।
ਕਿਉਂ?
ਮੈਂ ਕਿਉਂ ਜਾਵਾਂ? ਮੇਰਾ ਕੀ ਕਸੂਰ ਹੈ? ਕਸੂਰ ਸਾਰਾ ਤੇਰਾ, ਤੂੰ ਜਾ। ਐ ਕਰ, ਆ ਫੜ ਝੋਲਾ, ਤੂੰ ਜਾ ਸਕਦਾ।
ਹਲੇ ਮੈਂ ਕਿਉਂ ਜਾ? ਓਏ ਹਾਏ ਲੈ, ਓਏ ਮੇਰੇ ਥੋੜੂ ਕੱਪੜੇ ਆ ਇਹਦੇ ਚ, ਨਾਲੇ ਮੈਂ ਕਿਹਾ ਜਾਊ, ਮੈਂ ਤਾਂ ਪਿੰਡ ਦਾ ਸਰਪੰਚ ਆ, ਪਿੰਡ ਨੂੰ ਕੌਣ ਸਾਂਭੂ? ਹੈ ਕੌਣ ਸਾਂਭੂ ਪਿੰਡ ਨੂੰ? ਦੱਸ, ਕਮਾਲ ਕਰਦੀ ਆ ਤੂੰ ਵੀ, ਸਰਪੰਚ ਨਹੀਂ ਹੈ।
ਤੇਰੇ ਕੱਪੜੇ ਪਾ ਕੇ ਲਿਆ ਦਿੰਨੀ ਆ, ਫੜਾ ਇੱਧਰ।
ਉਹ ਨਹੀਂ ਸਰਪੰਚ ਨਹੀਂ ਹੈ, ਆਪਾਂ ਥੋੜੂ ਜਾਵਾਂਗੇ।
ਹਾਂਜੀ ਜਨਾਬ,
ਉਹ ਮੈਂਬਰ ਸਾਹਿਬ, ਤੇਰੇ ਯਾਰ ਪਿੰਡ ਦੇ ਹਾਲਾਤ ਬਹੁਤ ਮਾੜੇ ਆ ਭਰਾ, ਕੀ ਕਰੀਏ ਯਾਰ?
ਕੀ ਹੋ ਗਿਆ ਹੁਣ
ਉਹ ਯਾਰ ਪਿੰਡ 'ਚ ਤੇਰੇ ਸਾਹਮਣੇ ਚੋਰੀ ਚੂਰੀ ਦੇ ਕੇਸ ਕੋ ਤੇਰਾ ਉਹੀ ਬੰਦਾ ਲੋਟ ਨਹੀਂ ਆਉਂਦਾ, ਦੱਸ ਤੇਰਾ ਦੱਸਿਆ ਗਰੀਬ ਜਿਹਾ ਬੰਦਾ ਉਹ।
ਸਰਪੰਚ?
ਉਹ ਅੰਦਰ ਉਹ ਸਰਪੰਚ ਕੋ ਨੂੰ ਉਹਦਾ ਗਵਾਂਢੀ ਦਾਰੂ ਕੱਢਣੋਂ ਨਹੀਂ ਹਟਦਾ ਉਹ।
ਹੋਰ ਉਹ ਲੱਛਣੀ ਮਾੜੇ ਦੱਸ ਯਾਰ, ਕੀ ਕਰੀਏ
ਓ ਯਾਰ ਬਸ ਹੁਣ ਕੀ
ਮੈਂਬਰਾ ਖੈਰ ਹੈ?
ਫਿਰ? ਸਿਫਾਰਸ਼ ਲੈ
ਕੀ ਹਾਲ ਹੈ ਸਰਪੰਚ? ਚੱਲ ਆ ਗਿਆ, ਯਾਦ
ਆ ਗਏ ਸਰਪੰਚ ਸਾਹਿਬ ਵੀ।
ਖੈਰ
ਯਾਦ ਕਰਿਆ ਸੀ, ਆ ਗਿਆ।
ਹਾਂ ਹਾਂ, ਉਹ ਖੈਰ ਕਾਹਦੀ ਆ ਸਰਪੰਚ, ਮਾੜਾ ਮੋਟਾ ਪਿੰਡ ਤੇ ਕੰਟਰੋਲ ਕਰ ਲਾ ਤੂੰ ਯਾਰ।
ਉਹ ਖੈਰ ਹੀ ਹੈ, ਅਸੀਂ ਖੈਰ ਵਾਸਤੇ ਆਉਂਦੇ ਹੁੰਦੇ ਸੀ।
ਕੀ ਹੋ ਗਿਆ ਸਰਪੰਚ? ਚੱਲ ਲਾਂਬੇ ਦਵਾਈ ਜਾਣਾ ਪਿੰਡ ਚੋਂ।
ਉਹ ਮੈਂ ਕਹਦਾ ਲਾਂਬਾ ਦਵਾਤਾ?
ਓਏ ਚੋਰ ਦੀ ਦਾੜੀ ਚ ਕਿਣਕਾ, ਇਹਨੂੰ ਆਪਦਾ ਡਰ ਹੋ ਰਿਹਾ, ਤੂੰ ਆਪਦੀਆਂ ਨਾ ਛੇੜ, ਇਹਦਾ ਛਿੰਦੇ ਦਾ ਰੌਲਾ
ਤੂੰ ਕਿਉਂ ਡਰਦਾ ਹੈ?
ਅੱਛਾ, ਫਿਰ ਤੁਸੀਂ ਮੈਨੂੰ ਹੀ ਡਰਾਈ ਜਾਂਦੇ ਹੋਏ। ਅੱਛਾ, ਕੀ ਗੱਲ ਹੋ ਗਈ ਸਿੰਦੇ ਕੇ?
ਆ, ਪਤਾ ਨਹੀਂ ਹੁਣ ਤੈਨੂੰ ਖਬਰਸਾਰ ਹੈ ਨਹੀਂ
ਉਹ ਦਾਰੂ ਦੂਰੂ ਕੱਢੀ ਜਾਂਦਾ ਯਾਰ ਉਹ, ਦੱਸ ਕਿਵੇਂ ਹੁਣ ਲੈ ਕੇ ਜਾਈਏ ਉਹਨੂੰ ਹੁਣ?
ਕੱਢ ਲੈਣ ਦੋ ਨਾ ਜਨਾਬ ਯਾਰ, ਵੋਟਾਂ ਦਾ ਟਾਈਮ ਸੀ,
ਹੈ
ਉਹ ਵੋਟਾਂ ਦਾ ਟਾਈਮ, ਅਸੀਂ ਤਾਂ ਡਿਊਟੀ ਕਰਨੀ ਆ, ਜੇ ਕਿਸੇ ਨੂੰ ਕਹੀ ਨਹੀਂ ਇਹਦੇ ਨਾਲ ਗੱਲ ਕਰਾ ਦੇ ਮੈਂਬਰ ਨਾਲ।
ਸਾਨੂੰ ਤਾਹਾਂ ਤੋਂ ਭਰਾਵਾ ਆਰਡਰ ਨਹੀਂ ਦੱਸ, ਅਸੀਂ ਦੱਸ ਕੀ ਕਿੱਥੇ ਜਾਈਏ ਫਿਰ?
ਨਾ, ਤੈਨੂੰ ਪਤਾ ਸੀਗਾ?
ਮੈਨੂੰ ਕੀ ਪਤਾ ਜਨਾਬ, ਆਪਣਾ ਸਾਰੀ ਮੈਂਬਰ ਉਹ ਹੁਣ ਗਰੀਬ ਬੰਦਾ ਯਾਰ, ਕਮਾ ਲੈਂਦਾ
ਫਿਰ ਤੂੰ ਕਿਵੇਂ ਕਹਿਣਾ ਕੱਢ ਲੈਣ ਦੇ?
ਇਹਦਾ ਮਤਲਬ ਹੱਥ ਵਿੱਚ ਤੇਰਾ ਹੈ, ਸਾਨੂੰ ਲੱਗਦਾ ਪਤਾ।
ਜਨਾਬ। ਉਹ ਜਨਾਬ ਹੱਥ ਕਾਹਨੂੰ ਰਿਓ ਕਰਨ ਤੋਂ, ਬੋਤਲ ਤੁਹਾਨੂੰ ਦਵਾ ਦਾਂਗੇ।
ਹਾਂ ਹਾਂ, ਉਹ ਬੋਤਲ ਬੋਤਲ ਦੀ ਗੱਲ ਨਹੀਂ ਹੈਗੀ, ਉਹ ਗੋਲੀਆਂ ਵੇਚਦਾ ਨਸ਼ੇ ਵਾਲੀਆਂ ਦੂਜੀਆਂ, ਮੈਡੀਕਲ ਨਸ਼ਾ।
ਮੈਡੀਕਲ ਨਾ
ਆਹੋ ਹਾਂ, ਬੋਤਲ ਕਿਉਂ, ਅਸੀਂ ਭਿਖਾਰੀ ਆ ਬੋਤਲ ਨੂੰ?
ਕੀ ਕਹਿੰਦਾ? ਇੱਕ ਬੋਤਲ ਆ, ਇੱਕ ਬੋਤਲ ਆ, ਕੀ ਕਹਿੰਦਾ? ਅੱਛਾ ਤੈਨੂੰ ਕਹਿੰਦਾ।
ਓਏ ਮੈਂ ਤਾਂ ਉਹ ਗੱਲ ਕਰਦਾ ਜਨਾਬ, ਤੂੰ ਤਾਂ ਗਲ ਵਾਲਾ ਪੈਣਾ ਯਾਰ।
ਹਾਂ
ਓਏ ਤੂੰ ਹਰੇਕ ਚੀਜ਼ ਖਰੀਦਣ ਨੂੰ ਨਾ ਫਿਰਿਆ ਕਰ ਓਏ,
ਓਏ ਮੈਂ ਕਾਹਨੂੰ ਖਰੀਦਦਾ ਯਾਰ, ਮੇਰੀ ਗੱਲ ਸੁਣੋ ਜਨਾਬ।
ਹਾਂ,
ਚੱਲ ਕੋਈ ਗੱਲ ਨੀ, ਉਹਨੂੰ ਮੈਂ ਸਮਝਾ ਦੂੰਗਾ।
ਇਹਨਾਂ ਦੀ ਡਿਊਟੀ ਐ, ਤੂੰ ਹੀ ਸੋਚ ਲਿਆ ਕਰ ਮਾੜਾ ਮੋਟਾ।
ਉਹ ਮੈਨੂੰ ਪਤਾ ਵੀ ਡਿਊਟੀ ਆ, ਕੋਈ ਗੱਲ ਨਹੀਂ, ਸਮਝਾ ਦਾਂਗੇ,
ਫੇਰ
ਸਮਝਾ ਨਹੀਂ ਉਹਨੂੰ, ਸਮਾਰ ਕੇ ਸਮਝਾ ਦੇ, ਨਹੀਂ ਅਸੀਂ ਚੱਕ ਕੇ ਲੈ ਜਾਂਗੇ।
ਸਮਝਾ ਦਾਂਗੇ, ਕੋਈ ਨਹੀਂ।
ਗੱਲ ਸੁਣ ਉਹਨੂੰ,
ਉਹ ਕੋਈ ਗੱਲ ਨਹੀਂ ਜਨਾਬ, ਕੋਈ ਗੱਲ ਨਹੀਂ, ਕਿਉਂ ਟੈਨਸ਼ਨ ਲੈਂਦੇ ਹੁੰਦੇ ਹੋ?
ਉਹ ਕੱਲੀ ਦਾਰੂ ਨਹੀਂ ਕੱਢਦਾ, ਉਹ ਮੈਡੀਕਲ ਨਸ਼ੇ ਵੀ ਵੇਚਦਾ ਯਾਰ ਉਹ।
ਉਹ ਜਨਾਬ ਉਹ ਮੈਂ ਸਮਝਾ ਦੂੰ, ਕਹਿ ਤਾ ਨਾ ਸਮਝਾ ਦਾਂਗੇ, ਕੋਈ ਗੱਲ ਨਹੀਂ।
ਹਾਂ
ਹੋਰ ਦੱਸੋ ਕੋਈ ਸੇਵਾ?
ਯਾਰ, 700 ਨਾ ਤੁਹਾਡਾ ਪਿੰਡ ਹੀ ਨਹੀਂ ਸਮਝਦਾ ਭਰਾਵਾ, ਮੈਂ ਤਾਂ ਇੱਥੋਂ ਬਦਲੀ ਕਰਾ ਲੂੰ, ਹੋਰ ਕੀ ਹੈ।
ਉਹ ਕੋਈ ਗੱਲ ਨਹੀਂ, ਕਰਾ ਦਾਂਗੇ
ਉਹ ਜਨਾਬ ਇਹ ਜੀ ਕੀ ਗੱਲ ਐ ਸਾਡੇ ਪਿੰਡ 'ਚ, ਪਿੰਡੋਂ ਪਿੰਡੀ ਇਹ ਹਾਲ ਨੇ।
ਹਾਂ ਉਹ ਹੋਰ ਕੀ ਹੈ ਯਾਰ, ਸਾਡਾ ਤਾਂ ਇਹਦੇ ਮਸਲੇ ਨਹੀਂ ਲੋਟ ਆਉਂਦੇ, ਦੱਸ ਯਾਰ।
ਜਨਾਬ, ਮੇਰਾ ਤਾਂ ਕੋਈ ਮਸਲਾ ਹੀ ਨਹੀਂ ਪਿਆ ਹੁਣ।
ਉਹ ਪਿੰਡੋਂ ਪਿੰਡੀ ਇਹ ਹਾਲ ਹੈ ਜਨਾਬ।
ਹਾਂ
ਐ ਆ ਇੰਨਾ ਕਹਿ ਵੀ ਥੋੜਾ ਜਿਹਾ ਸਾਡੇ ਸਰਪੰਚ ਦੇ ਮਸਲੇ ਜ਼ਿਆਦੇ ਨੇ ਇੱਥੇ, ਬਸ ਇੰਨਾ ਕੁ ਤਾਂ ਹੈ ਨਾ ਸਰਪੰਚ ਹੈ
ਪਿੰਡ ਸਾਡਾ ਚੰਗਾ ਹੈ,
ਹਾਂ, ਬਾਹਲਾ ਚੰਗਾ ਪਿੰਡ ਆ ਤੇਰਾ,
ਚੰਗੇ ਕਰਕੇ ਹੀ।
ਹਾਂ ਚੰਗਾ ਨਾ ਪਿੰਡ, ਤਾਂ ਕਰਕੇ।
ਬਾਹਲਾ ਚੰਗਾ ਪਿੰਡ ਆ ਤੇਰਾ।
ਹਾਂ
ਹੂੰ, ਬਾਹਲਾ ਚੰਗਾ।
ਕੋਈ ਗੱਲ ਨਹੀਂ ਜਨਾਬ। ਜਨਾਬ ਮੈਂ ਗੱਲ ਕਰਨੀ ਸੀ ਪੜਦੇ ਨਾ ਤੁਹਾਡੇ ਨਾਲ।
ਹਾਂ ਹਾਂ ਦੱਸੋ।
ਜਨਾਬ ਤੁਸੀਂ ਸੁਪਾਰੀ ਸਪੂਰੀ ਵੀ ਲੈ ਲੈਂਦੇ ਹੋ?
ਉਹ ਅਸੀਂ ਪੁਲਿਸ ਮੁਲਾਜ਼ਮ ਆ, ਅਸੀਂ ਗੈਂਗਸਟਰ ਆ ਕੋਈ?
ਜਨਾਬ ਮੈਂ ਸੁਣਿਆ ਸੀ ਕਹਿੰਦੇ ਕਰ ਦਿੰਦੇ ਹੋ ਕੰਮ।
ਗੱਲ ਸੁਣ ਲੈ, ਹੁਣ ਤੂੰ ਸੁਣ ਲਿਆ, ਅੱਗੇ ਤੂੰ ਸੁਣ ਜੋਗਾ ਰਹਿਣਾ ਵੀ ਨਹੀਂ ਤੂੰ।
ਜਨਾਬ ਕਿਉਂ ਗੱਪ ਮਾਰੀ ਜਾਂਦੇ ਹੋ? ਮੈਂ ਤਾਂ ਸੁਣਿਆ ਕਹਿੰਦੇ ਕਿ ਗੈਂਗਸਟਰ ਤੇ ਪੁਲਿਸ ਇੱਕੋ ਹੀ ਹੁੰਦੀ ਆ, ਰਲੇ ਮਿਲੇ ਹੀ ਹੁੰਦੇ ਆ ਸਾਰੇ।
ਇਹ ਤੂੰ ਗਲਤ ਸੁਣ ਲਿਆ ਫਿਰ। ਇਹ ਪਹਿਲਾਂ ਵਾਲੀ ਪੁਲਿਸ ਨਹੀਂ, ਇਹ ਹੁਣ ਵਾਲੀ ਪੁਲਿਸ ਹੈ ਇਹ।
ਸਮਝ ਗਿਆ ਨਾ?
ਸਮਝ ਗਿਆ, ਸਮਝ ਗਿਆ।
ਜਨਾਬ, ਕੀ ਕਹਿੰਦਾ ਇਹ? ਮੈਂ ਸਮਝਾ ਮੈਂ ਇਹਨੂੰ?
ਸਮਝਾ। ਨਹੀਂ।
ਦੱਸ ਸਰਪੰਚਾ, ਕੀ ਕਹਿੰਦਾ ਤੂੰ ਮੈਨੂੰ ਦੱਸ।
ਉਹ ਮੈਂ ਤਾਂ ਐਂ ਕਹਿਣਾ, ਮਾੜੇ ਸਪਾਰੀ ਸਪੂਰੀ ਲੈ ਲਓ, ਮੈਂ ਕਰ ਦੂੰਗਾ ਮਾਨ ਤਾਣ।
ਹਾਂ। ਉਹ ਤੂੰ ਬੰਦਾ ਬਣ ਜਾ, ਸਾਨੂੰ ਕਿਤੇ ਤੇਰਾ ਐਨਕਾਊਂਟਰ ਕਰਨਾ ਪਵੇ, ਤੂੰ ਸਾਨੂੰ ਹੀ ਸਮਝ ਰੱਖਿਆ ਓਏ।
ਤੈਨੂੰ ਕਹਿ ਕਿਨੇ ਤੂੰ ਇਹ?
ਹਾਂ, ਨਾਲੇ ਮੇਰੀ ਗੱਲ ਸੁਣ, ਸਾਨੂੰ ਤੂੰ ਤਨਖਾਹ ਦਿੰਨਾ ਓਏ, ਤੇਰਾ ਕੰਮ ਕਰਾਂਗੇ ਅਸੀਂ, ਠੀਕ ਹੈ?
ਜਨਾਬ, ਉਹ ਮੈਂ ਤਾਂ ਸੁਣਿਆ ਸੀ।
ਉਹ ਜਨਾਬ, ਜਨਾਬ, ਮਾੜਾ ਜਿਹਾ ਠੰਡਾ।
ਮੈਂਬਰਾਂ ਨੂੰ ਸਮਝਾ ਦੇ।
ਉਹ ਕੀ ਸਰਪੰਚਾ, ਤੂੰ ਕੀ ਪੰਗਾ ਲੈ ਲੈਣਾ ਯਾਰ?
ਹਾਂ।
ਉਹ ਯਾਰ ਮੈਂ ਉਰੇ ਆ, ਉਰੇ ਆ, ਉਰੇ।
ਨਾ ਇਹ
ਉਹ ਇਹਦੇ ਗੱਲਾਂ ਯਾਰ, ਕਿਹੋ ਜਿਹੀ ਗੱਲਾਂ ਕਰਦਾ ਯਾਰ ਇਹ।
ਉਹ ਤੂੰ ਵੀ ਪਤਾ ਨਹੀਂ ਜ਼ਬਾਨ ਚੋਂ ਕੀ ਕੱਢਦਾ।
ਉਹ ਮੈਂ ਭਰਾ ਮੇਰੀ ਗੱਲ, ਉਹ ਮੈਂ ਤਾਂ ਸਪਾਰੀ ਦਵਾਉਂਦਾ ਸੀ ਯਾਰ।
ਹਾਂ, ਕੀ ਹੋ ਗਿਆ? ਉਹਨਾਂ ਨੂੰ ਦਬਾਉਂਦੇ ਹੁੰਦੇ ਆ ਸਪਾਰੀ?
ਓਏ ਨਾਲ ਹੀ ਇਕੱਠੀ ਹੁੰਦੇ ਆ ਇਹ ਮੇਰੇ ਸਾਲੇ।
ਇਕੱਠੇ ਹੁੰਦੇ ਆ ਤੇਰੇ ਪੁੜਪੜੇ ਚ ਮਾਰਨਗੇ ਹੋਰ ਹੀ ਮਰੀ।
ਸਾਨੂੰ ਤੇਰਾ ਨਾ ਐਨਕਾਊਂਟਰ ਕਰਨਾ ਪਏ ਜੇ, ਤੂੰ ਇੱਥੇ ਪਤਲੀ ਗਲੀ ਹੋ ਜਾ।
ਉਹ ਮੇਰੀ ਗੱਲ ਸੁਣ ਲੈ, ਸਫਾਰੀ ਲੈਂਦੇ ਜਾਂ ਨਾ ਲੈਂਦੇ, ਤੇਰਾ ਕੰਮ ਤਾਂ ਨਾ ਬਿਨਾਂ ਸਫਾਰੀ ਤੂੰ ਕਰ ਦਾਂਗੇ ਅਸੀਂ।
ਉਹ ਜਨਾਬ, ਓਏ ਇਹ ਤਾਂ ਪਤਾ ਕੀ ਗੱਲ ਆ, ਇਹ ਅੱਜ ਨਾ ਇਹ ਊਂ ਹੀ ਹੋ ਰਿਹਾ, ਗਰਮੀ ਚ ਆਇਆ।
ਇਹਨੂੰ
ਇਹ ਹੋ ਰਿਹਾ ਗਰਮੀ
ਅੱਛਾ। ਹਾਂ,
ਕਹਿ ਦੇ ਮੈਂਬਰਾ ਵਗ ਜੂ ਛੇਤੀ।
ਹੋ ਰਿਹਾ।
ਤੂੰ ਆਏ ਕਰ, ਠੰਡਾ ਪਾਣੀ ਪੀ ਜਾ।
ਹਾਂ,
ਚਲੋ ਠੀਕ ਹੈ ਜਨਾਬ, ਚੰਗਾ।
ਹਾਂ,
ਤੂੰ ਚੱਲ ਹੱਥ ਮਾਰਨ ਨੂੰ ਚੱਲ।
ਉਹ ਤੂੰ ਵਗ ਜਾ, ਅਸੀਂ ਤੇਰਾ ਕੰਮ ਕੰਘਾ ਕਰ ਦਿਆਂਗੇ। ਨਹੀਂ
ਉਹ ਮੈਂ ਚਾਹ ਬਣਾਈ ਬੈਠਾ ਜਨਾਬ ਤੁਹਾਡੇ ਵਾਸਤੇ,
ਚੱਲ ਮੈਂ ਲਿਆਉਣਾ ਲਿਆਉਣਾ, ਕੋਈ ਗੱਲ ਨਹੀਂ,
ਆ
ਲਿਆ ਇਹਨਾਂ ਨੂੰ।
ਆਉਨੇ ਆ ਘਰੀ ਆਉਨੇ ਆ।
ਬਣਾਈ ਬੈਠਾ ਹੈ, ਅਸੀਂ ਰੋਜ਼ ਹੀ ਪੀ ਚਾਹ ਪੀਂਦੇ ਹਾਂ ਤੇਰੇ ਵਰਗਿਆਂ ਦੀ।
ਮੈਂਬਰਾ ਕੀ ਯਾਰ, ਇਹਨੂੰ ਮਾੜਾ ਮੋਟਾ ਕਹਿ ਦਿਆ ਕਰ ਯਾਰ।
ਉਹ ਯਾਰ ਇਹਦਾ ਮੈਂ ਤੈਨੂੰ ਦੱਸਦਾ, ਉਹ ਜਨਾਬ ਮੇਰੀ ਗੱਲ ਸੁਣੋ, ਇਹਦੀ ਮੱਤ ਮਾਰਤੀ ਜਨਾਨੀਆਂ ਨੇ।
ਓਏ ਪਾਗਲ ਹੋ ਰਿਹਾ ਕੀ ਯਾਰ ਇਹ?
ਜਨਾਨੀਆਂ ਵੀ ਐਂ, ਇਹ ਉਹ ਝੂਠਾ ਕਿ ਜਾਂ ਨਹੀਂ ਪਾਇਆ ਸੀ ਉਹ ਪੈਸੇ ਲੈਣ ਵਾਲਾ, ਉਹ ਕੱਪੜੇ ਕੁੱਪੜੇ ਪਾਉਣ ਵਾਲੇ,
ਉਹ ਫਿਰ ਇਹ ਸਾਡੇ
ਹਾਂ
ਉਹਦੇ ਦੀ ਮੱਤ ਹੀ ਹਿੱਲੀ ਪਈ ਆ ਵੀ ਮੇਰੇ ਨਾਲ ਕੀ ਹੋ ਗਿਆ ਯਾਰ।
ਉਹ ਇਹਦਾ ਸਾਡੇ ਤੇ ਸਕੀਮਾਂ ਲਾਉਂਦਾ ਯਾਰ ਇਹ।
ਉਹ ਯਾਰ ਜਦੋਂ ਸੈਂਟਰ 'ਚ ਹੀ ਨਹੀਂ ਹੈਗਾ, ਮੈਂ ਕਹੀ ਤਾਂ ਜਾਂਦਾ ਗਲਤ ਹੋ ਗਿਆ ਕੋਈ।
ਹਾਂ, ਬਸ ਇਹਨੂੰ ਸਮਝਾ ਲੈ ਫਿਰ ਇਹਨੂੰ ਤੂੰ ਹੁਣ।
ਜਨਾਬ,
ਮੈਂ ਹੁਣ ਨਹੀਂ ਸ਼ਿਕਾਇਤ ਆਉਂਦੀ।
ਹਾਂ
ਚੱਲੀਏ ਆਪਾਂ ਤਾਂ ਫਿਰ ਹੁਣ।
ਹੋਰ ਕੋਈ ਨਹੀਂ, ਠੀਕ ਹੈ, ਠੀਕ ਹੈ ਜਨਾਬ,
ਚੱਲ ਮੈਂਬਰਾ, ਠੀਕ ਆ, ਚੰਗਾ, ਅਸੀਂ ਜਾ ਆਈਏ ਮਾੜਾ ਜਿਹਾ ਇੱਧਰ ਇੱਕ ਹੋਰ। ਠੀਕ ਆ ਜੀ।
ਚਲ ਅਸੀਂ ਉਸ ਕੇਸ 'ਤੇ ਜਾ ਕੇ ਆਉਣਾ, ਠੀਕ ਹੈ ਫਿਰ।
ਧੰਨਵਾਦ ਦਰਸ਼ਨ ਦੇਣ ਵਾਸਤੇ। ਜਾਇਓ ਜਾਇਓ, ਮਿਹਰਬਾਨੀ।
ਹਾਂ।
ਓ ਹੋ ਹੋ ਹੋ, ਆ ਸਰਪੰਚ ਵੀ ਪਤਾ ਨਹੀਂ ਕਿਹੜੀ ਥਾਂ ਕੀ ਕਹਿਣਾ ਹੈ, ਪਤਾ ਹੋਈ ਪਤਾ ਨਹੀਂ ਕੀ ਆ ਪੱਟੂ ਨੂੰ ਯਾਰ, ਜਮੀ ਸਮਝ ਨਾਲ ਗੱਲ ਨਹੀਂ ਕਰਦਾ। ਜਿੱਦਾਂ ਦੀਆਂ ਵੋਟਾਂ ਚੱਲੀਆਂ ਜਮੀ ਹਿੱਲ ਗਿਆ।
ਲੈ ਕੇ ਜਾਊਂਗੀ ਮੈਂ ਫਿਰ। ਚੰਗਾ ਵੇ, ਕਿਵੇਂ ਆ ਸਰਪੰਚਾ?
ਠੀਕ ਹੈ ਮਾਤਾ।
ਹੋ ਠੀਕ ਰਹਿਣਾ?
ਲੈ ਮੈਨੂੰ ਕੀ ਹੋਣਾ।
ਅੱਛਾ ਚੱਲ ਵਧੀਆ। ਅੱਜ ਕੱਲ ਬੜੀ ਟੌਰ ਕੱਢ ਕੇ ਰੱਖਦਾ, ਬੜੀਆਂ ਮੈਚਿੰਗਾਂ ਹੁੰਦੀਆਂ ਨੇ ਮੈਂ ਸੁਣਿਆ।
ਮੈਚਿੰਗ ਆ? ਨਹੀਂ, ਤੇਰਾ ਸੂਟ ਤਾਂ ਹੋਰ ਆ, ਮੇਰਾ ਹੋਰ ਆ।
ਹਾਂ। ਨਾ ਨਾ, ਮੇਰੇ ਨਾਲ ਤਾਂ ਕਾਹਨੂੰ, ਹੋਰ ਹੀ ਨੇ ਜਿਹੜੀਆਂ ਨਾ ਮੈਚਿੰਗਾਂ ਕਰਦਾ। ਨਾਲੇ ਮੈਂ ਤਾਂ ਤੈਨੂੰ ਐਂ ਪੁੱਛਦੀ ਸੀ, ਮੈਨੂੰ ਐ ਸੁਣਿਆ ਸੀ ਵੀ ਸਰਪੰਚਣੀ ਤਾਂ ਛੁੱਟੀ ਛਾਟੀ ਹੋ ਗਈ ਹੁਣ।
ਕਿਉਂ ਛੁੱਟੀਆਂ ਨੂੰ ਕੋਈ ਸਰਕਾਰੀ ਮੈਡਮ ਲੱਗੀ ਸੀ ਵੀ ਜੂਨ ਦੀਆਂ ਛੁੱਟੀਆਂ ਹੋ ਗਈਆਂ।
ਬੇ ਗੱਲ ਛੁੱਟੀਆਂ ਦੀ ਨਹੀਂ, ਜਦੋਂ ਮਸ਼ੂਕਾਂ ਘਰੇ ਰੱਖਣ ਲੱਗ ਜੇ ਨਾ ਬੰਦਾ, ਫਿਰ ਤਾਂ ਤੀਵੀਂ ਦੀ ਛੁੱਟੀਆਂ ਹੀ ਹੁੰਦੀਆਂ ਨੇ।
ਕਿਹੜੀਆਂ ਛੁੱਟੀਆਂ, ਕਿਹੜੀ ਤੀਵੀਂ, ਹੋਰ ਹੀ ਮਰੀ ਨਹੀਂ ਭਗਾਈ।
ਬੇ ਮੈਂ ਤਾਂ ਤੈਨੂੰ ਕਹਿੰਨੀ ਆ, ਜਦੋਂ ਮਸ਼ੂਕਾਂ ਘਰੇ ਰੱਖਣ ਲੱਗ ਗਿਆ ਫਿਰ ਸਿੰਦਰ ਦੀ ਵਾਰੀ ਕਦੋਂ ਆ?
ਕਿਹੜੀ ਕਿਹੜੀ ਮਸ਼ੂਕ, ਕਿਹੜੀ ਚੰਦਰ?
ਤੈਨੂੰ ਕਿਹੜਾ ਪਤਾ ਨਹੀਂ ਵੀ ਤੇਰੇ ਘਰੇ ਮਸ਼ੂਕਾਂ ਰਹਿਣ ਲੱਗ ਗਈਆਂ ਹੁਣ।
ਜੇ ਰਹਿਣ ਲੱਗ ਗਿਆ ਫਿਰ ਆ ਜਾ ਤੂੰ ਵੀ ਚੱਲ ਵੜ।
ਹਾਂ, ਮੈਨੂੰ ਕੀ ਲੋੜ ਆ, ਮੈਂ ਕਿ ਤੇਰੀ ਮਸ਼ੂਕਾ ਗੱਲਾਂ ਕਰੀਆਂ ਕਰਦਾ ਤੂੰ? ਹਾਂ, ਮੈਨੂੰ ਸਿੰਦਰ ਤੇ ਦੀਪੀ ਨਾ ਜਾਣੀ।
ਗੱਲਾਂ ਕਿਹੜੀਆਂ?
ਹਾਂ, ਸਟੈਂਡ ਆ ਸਾਡਾ ਤਾਂ।
ਤੈਨੂੰ ਕਿਹਨੇ ਦੱਸਿਆ ਵੀ ਮੇਰੇ ਘਰੇ ਰਹਿੰਦਾ ਕੋਈ?
ਪਤਾ ਹੀ ਆ ਮੈਨੂੰ ਸਾਰਾ ਪਤਾ।
ਓਏ ਮੈਂ ਭਲਾ ਕਰਦਾ ਭਲਾ, ਮਸ਼ੂਕਾਂ ਨਹੀਂ ਰੱਖਦਾ।
ਹਾਂ ਭਲਾ ਬੇ ਮੈਨੂੰ ਪਤਾ ਹੈ, ਠੀਕ ਆ। ਸਰਪੰਚ ਦੀ ਜ਼ਿੰਮੇਵਾਰੀ ਹੁੰਦੀ ਆ ਅਗਲੇ ਦਾ ਰੌਲਾ ਨਿਬੇੜਨ ਨੂੰ, ਇਹ ਨਹੀਂ ਹੁੰਦਾ ਵੀ ਆਪਦੇ ਘਰੇ ਲਿਆ ਕੇ ਕਮਰੇ ਤਿਆਰ ਕਰਕੇ ਦੇ ਦੋ।
ਅੱਛਾ, ਤੂੰ ਕਿਉਂ ਮੇਰੇ ਵੱਲ ਭੱਜੀ ਸੀ ਫਿਰ ਜਦੋਂ ਤੇਰੇ ਘਰ ਵਾਲੇ ਨੇ ਕੁੱਟਿਆ ਸੀ?
ਹਾਂ, ਮੈਂ ਤੇਰੇ ਵੱਲ ਐ ਥੋੜੀ ਭੱਜੀ ਸੀ ਵੀ ਮੈਨੂੰ ਕਮਰੇ ਤਿਆਰ ਕਰਕੇ ਦੇ, ਇਹ ਤਾਂ ਹੋਰ ਹੀ ਨੇ, ਮੈਂ ਨਹੀਂ ਹੈਗੀ।
ਨਹੀਂ, ਹੋਰ ਹੀ ਨਹੀਂ ਕਮਰੇ ਤਿਆਰ ਨਹੀਂ, ਅਗਲੇ ਨੂੰ ਮਾਰ ਦਿੰਦਾ ਉੱਥੇ।
ਹਾਂ ਬੇ ਬਿੰਦਰੀ ਕੰਨੀਆਂ ਤਾਂ ਤੂੰ ਭੁੱਲ ਜਾ, ਬਿੰਦਰੀ ਕੰਨੀਆਂ ਤਾਂ ਤੂੰ ਸੱਪ ਡੋਲ ਨਹੀਂ ਸਕਦਾ ਹੈਗਾ।
ਅੱਛਾ ਕੋਈ ਨੀ,
ਹਾਂ, ਮੇਰੇ ਕੰਨੀਆਂ ਤਾਂ ਮੈਂ ਤਾਂ ਤੈਨੂੰ ਐਂ ਪੁੱਛਦੀ ਸੀ। ਨਾਲੇ ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਐਂ ਕਹਿੰਨੀ ਆ, ਦੇਖ ਸਰਪੰਚ, ਜਿਹੜੀ ਗੱਲ ਹੋ ਗਈ ਹਵਾ ਗਈ, ਠੀਕ ਆ? ਤੂੰ ਮੇਰੇ ਰਾਹ 'ਚ ਰੋੜਾ ਨਾ ਬਣੀ, ਮੈਂ ਤੇਰੇ ਰਾਹ 'ਚ ਰੋੜਾ ਨਹੀਂ ਬਣਦੀ।
ਪਰ ਤੈਨੂੰ ਕਹਿਣ ਦੀ ਲੋੜ ਨਹੀਂ ਵੀ ਮਸੂਕਾ ਰੱਖਿਆ ਨਾ,
ਨਾ ਆਪਾਂ ਨੂੰ, ਮੈਂ ਤਾਂ ਤੈਨੂੰ ਸਵਾਈ ਕੀ ਗੱਲ ਕਰਤੀ, ਆਪਾਂ ਤਾਂ ਗੱਲ ਕਰਦੇ ਨਹੀਂ, ਤੂੰ ਕਿਸੇ ਮਰਜ਼ੀ ਨੂੰ। ਮੈਂ ਤੈਨੂੰ ਕਹਿੰਨੀ ਇੱਕ ਮਸੂਕੀ, ਤੂੰ ਤਾਂ ਭਾਵੇਂ ਸੱਤ ਮਸੂਕਾਂ ਨੂੰ ਕਮਰੇ ਪਾ ਕੇ ਦੇ, ਮੈਨੂੰ ਨੀ ਲੋੜ।
ਤੇਰਾ ਵੀ ਬਣੀ ਜਾਂਦਾ।
ਨਿਚਲਾ ਬੈਠਾ ਰਹਿ ਮੈਥੋਂ ਹੋਰ ਨਾ ਛਿੱਤਰਾ ਰੁਕੜਾ ਦੀ ਚੋਦਾ ਬਣਾ ਠੁੱਕਦਾਰੀ ਦਾ।
ਉਹ ਮੁੰਡਿਆ ਉਰੇ ਆ, ਉਰੇ ਜੀਤੇ ਦਾ ਘਰ ਕਿਹੜਾ ਹੈ?
ਹਾਂਜੀ ਹਾਂਜੀ ਸਰ। ਜੀਤੇ ਦਾ ਘਰ ਜੀ ਇਹ ਤੋਂ ਸਿੱਧਾ ਵਗ ਜਾਓ ਜੀ, ਸਿੱਧਾ ਜਾ ਕੇ ਖੱਬੇ ਮੁੜ ਜਾਓ ਜੀ, ਖੱਬੇ ਜਾ ਕੇ ਸਿੱਧਾ ਜਾ ਕੇ ਫਿਰ ਸੱਜੇ ਮੁੜ ਜਾਓ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਉੱਥੋਂ ਮਾੜਾ ਜਿਹਾ ਮੈਨੂੰ ਲੱਗਦਾ ਵੀ ਪਤਾ ਕਰ ਲਿਓ ਜੀ ਉੱਥੋਂ ਜਾ ਕੇ ਜੀ। ਹਾਂ, ਇਹਦਾ ਬਸ ਜੀ ਮੈਂ ਪਤਾ ਕਰ ਲਿਓ ਜੀ ਜਾ ਕੇ ਕਹਾਂ ਜਾ ਕੇ ਜੀ।
ਫਿਰ ਤੈਨੂੰ ਪਤਾ ਨਹੀਂ, ਉਹੀ ਟਾਈਮ ਖਰਾਬ ਕਰਤਾ ਮੇਰਾ।
ਟਾਈਮ ਤਾਂ ਤੁਸੀਂ ਖਰਾਬ ਕੀਤਾ ਜੀ ਮੈਨੂੰ ਪੁੱਛ ਕੇ ਜੀ।
ਕਮਾਲ ਹੋ ਗਈ, ਬੰਦਾ ਕਿ ਤੂੰ ਯਾਰ ਘਣ ਚੱਕਰ।
ਗੱਡੀ ਬੇ ਸਰਪੰਚ ਕਿੱਧਰ ਫਿਰਦਾ ਵੇ, ਇੱਧਰ ਕੀ ਕਰਨ ਜਾਨਾ?
ਇੱਧਰ ਆ ਜਾਨਾ ਫਿਰ,
ਹੋਰ ਨਾ ਮੈਥੋਂ ਛਿੱਤਰ ਖਾ ਲਈ, ਬੱਚਾ ਬਣਾ ਠੁੱਕਦਾਰੀ ਦਾ।
ਕੰਮ ਹੀ ਜਾਨਾ ਮੈਂ, ਕੋਈ ਕੰਮ ਹੀ ਜਾਨਾ, ਮਗਰੋਂ ਬੋਲ ਮਾਰਤਾ।
ਹਾਂ ਫਿਰ ਇੱਧਰ ਤੈਨੂੰ ਕੀ ਕੰਮ ਹੋ ਗਿਆ?
ਪਤਾ ਨਹੀਂ ਘਰੇ ਹੋਊ, ਪਤਾ ਨਹੀਂ ਕੰਮ ਬਣੂ, ਪਤਾ ਨਹੀਂ ਨਾ।
ਹਾਂ ਉਹ ਤਾਂ ਤੈਨੂੰ ਪੁੱਛ ਕੇ ਆ ਜਾਂਦਾ, ਫੋਨ ਫਾਨ ਲਾ ਕੇ ਪੁੱਛ ਲੈਂਦਾ ਵੀ ਘਰੇ ਆ ਕਿ ਨਾ।
ਤੇ ਤੇਰੇ ਨਾਲ ਵਾਅਦਾ ਹੋਇਆ ਸੀ ਨਾ ਵੀ ਤੂੰ ਆਪਦੇ ਕੰਮ ਮੈਂ ਆਪਦੇ ਕੰਮ, ਕਿਉਂ ਪੰਗੇ ਲੈਨੇ ਆ?
ਵੇ ਮੈਂ ਤਾਂ ਸਬਾਈ ਕੀ, ਮੈਂ ਤਾਂ ਤੈਨੂੰ ਵੇ ਮੈਂ ਤਾਂ ਤੈਥੋਂ ਸਬਾਈ ਕੀ ਪੁੱਛ ਲਿਆ, ਕਿਤੇ ਮਰਜੀ ਫਿਰ ਭਾਵੇਂ ਪੰਜ ਘਰਾਂ ਦੇ ਹੋਰ ਜਾ।
ਕਿਉਂ ਨਹੀਂ ਤੇਥੋਂ ਰਿਹਾ ਜਾਂਦਾ? ਸਬੈਕ ਨੂੰ ਆ ਜਾਨਾ ਇੱਧਰ ਵੀ।
ਵੇ ਬਹਿ ਜਾ ਸਰਪੰਚ, ਨਾਲੇ ਮੇਰੀ ਗੱਲ ਸੁਣ, ਜਿਹੋ ਜਿਹੀਆਂ ਤੂੰ ਕਰੀ ਜਾਂਦਾ ਨਾ ਆਪਦਾ ਕਰੀ ਜਾ, ਉਹੋ ਜਿਹੀਆਂ ਭਰੀ ਵੀ ਜਾਨਾ। ਮੈਂ ਤੈਨੂੰ ਐਂ ਕਹਿੰਦੀ ਸੀ ਬਾਗ ਜਾ ਅੰਦਰ, ਜੇ ਕੋਈ ਆ ਗਿਆ ਮੈਂ ਦੱਸ ਦੂੰਗੀ।
ਹਾਂ ਚੰਗਾ, ਨਿਗਾਹ ਰੱਖੀ ਚੰਗਾ।
ਆਹ ਉਹਨੇ ਗਈ ਆ ਮੇਰੀ ਬਾਗ ਜਾ, ਲੁੱਚਪਣੇ ਵਾਲੀਆਂ ਤੂੰ।
ਕਿਉਂ ਮੈਂ ਲੁੱਚ ਬਣਾ ਕਰਨ ਚੱਲਿਆ? ਮਾਂਗਰੀ ਲੱਗੀ, ਦੱਸ ਦੂੰ ਮੈਂ,
ਬੇ ਬਾਗ ਜਾ ਤੂੰ ਅੰਦਰ, ਮੈਂ ਆਪੇ ਦੱਸ ਦੂੰਗੀ ਜੇ ਕੋਈ ਆ ਗਿਆ।
ਦੱਸ ਦੂੰਗੀ ਕੋਈ ਨਾ। ਚੱਲ ਮੈਂ ਇੱਧਰ ਹੀ ਆਉਣਾ।
ਬੇ ਬਾਗ ਜਾ ਸਰਪੰਚ, ਸਾਡੇ ਘਰੇ ਆਉਣ ਦੀ ਲੋੜ ਨਹੀਂ ਹੈਗੀ।
ਇਹ ਤਾਂ ਦੁਪਹਿਰੇ ਵੀ ਨਹੀਂ ਟਿਕਿਆ ਜਾਂਦਾ।
ਬੇਕਰ ਤੂੰ ਤਾਂ, ਤੂੰ ਕਿਹੜਾ ਟਿਕਦਾ, ਤੂੰ ਤਾਂ ਆਪ ਲੋਕਾਂ ਦੇ ਘਰਾਂ 'ਚ ਫਿਰਦਾ।
ਉਹ ਮੈਂ ਤਾਂ ਕੰਮ ਜਾਨਾ, ਤੇਰੇ ਵਾਂਗੂ ਹੇਲੀਆਂ ਤਾਂ ਨਹੀਂ ਦਿੰਦਾ ਦੁਪਹਿਰੇ ਲੋਕਾਂ ਦੇ ਘਰਾਂ 'ਚ।
ਬੇ ਦੀਂਦਾ ਦੀਂਦਾ ਬਾਗ ਜਾ, ਨਾਲੇ ਦੁੱਧ ਠੰਡਾ ਹੋਈ ਜਾਂਦਾ, ਪੱਤੀ ਪਾਈ ਬੈਠੀ ਜਾ, ਬਾਗ ਜਾ।
ਮਗਰੋਂ ਬੋਲ ਮਾਰਤਾ, ਇਹ ਨਾ ਕੰਮ ਬਣੂ ਜਮੀ ਨਹੀਂ, ਨਾ ਦਿਨ ਨੂੰ ਨਾ ਰਾਤ ਨੂੰ ਟੇਕ ਹੀ ਨਹੀਂ ਇਹ ਜਨਾਨੀ।
ਦੇਖ ਲੈ ਘਰ 'ਚ ਨਾ ਕੰਜਰ ਨੇ ਕਿੰਨਾ ਗੰਦ ਪਾ ਰੱਖਿਆ ਸੀਗਾ। ਸਿਆਣੇ ਸੱਚੀ ਕਹਿੰਦੇ ਨੇ ਵੀ ਜੇ ਘਰ ਦੇ ਵਿੱਚ ਔਰਤ ਨਾ ਨਾ ਹੋਵੇ ਤਾਂ ਘਰ ਤਾਂ ਪੂਰਾ ਕਬਾੜ ਬਣ ਜਾਂਦਾ।
ਸ਼ਿੰਦਰ, ਸ਼ਿੰਦਰ
ਪਰਾਂ ਮਾਰਿਆ ਸ਼ਿੰਦਰ ਦਾ ਲੱਗਦਾ ਮਰ ਗਈ ਤੇਰੇ ਵਾਸਤੇ ਸ਼ਿੰਦਰ।
ਕਿਉਂ ਕਿਉਂ ਮਰ ਗਈ? ਨਾਲੇ ਤੂੰ ਘਰੋਂ ਭੱਜੀ ਭਜਾਈ ਆਈ ਆ, ਮੇਰੀ ਗੱਲ ਸੁਣੀ ਉੱਥੇ ਐਂ ਭੱਜ ਕੇ ਆ ਗਈ, ਕੀ ਗੱਲ ਆਪਦੇ ਘਰੋਂ?
ਕੀ ਤੇਰੀ ਗੱਲ ਸੁਣਦੀ ਵੀ ਉੱਥੇ?
ਕਿਆ
ਇੰਨੀਆਂ ਤਾਂ ਰੰਨਾਂ ਤੂੰ ਇਕੱਠੀਆਂ ਕਰੀ ਬੈਠਾ, ਕਿਹਦੀ ਕਿਹਦੀ ਗੱਲ ਸੁਣਦੀ ਮੈਂ?
ਉਹ ਘਰ ਵਾਲੀ ਸੀ ਮੇਰੇ,
ਨੀ ਘਰ ਵਾਲੀ ਸੀ ਮੇਰੀ, ਤੇ ਆ ਜਿਹੜੀ ਦੂਜੀ ਸਹੇਲੀ ਵਾੜੀ ਬੈਠਾ।
ਦੂਜੀ ਕਿਹੜੀ?
ਅੱਛਾ, ਇੱਕ ਪਹਿਲਾਂ ਤੇਰੀ ਘਰ ਵਾਲੀ ਹੈਗੀ ਸੀ, ਫਿਰ ਦੂਜੀ ਤੂੰ ਮੈਨੂੰ ਰੱਖ ਲਿਆ, ਹੁਣ ਤੂੰ ਤੀਜੀ ਦੀਪੀ ਰੱਖ ਲਈ।
ਉਹ
ਵੇ ਤੂੰ ਸਰਪੰਚ ਆ ਜਾਂ ਮਹਾਰਾਜਾ ਤੂੰ ਪਟਿਆਲੇ ਵਾਲਾ?
ਓਹੋ, ਉਹ ਪਟਿਆਲੇ ਵਾਲਾ ਮਹਾਰਾਜਾ ਕਿਹੜਾ ਕਿ ਮੈਂ ਜਨਾਨੀਆਂ ਰੱਖੀ ਬੈਠਾ? ਉਹ ਭਲਾ ਕਰਦਾ ਮੈਂ ਭਲਾ।
ਤੈਨੂੰ ਐ ਪਤਾ ਹੋਣਾ ਚਾਹੀਦਾ ਵੀ ਜੇ ਤੂੰ ਰਾਜਾ ਤਾਂ ਤੇਰੀ ਰਾਣੀ ਕੱਲੀ ਸ਼ਿੰਦਰ ਆ, ਸ਼ਿੰਦਰ।
ਸ਼ਿੰਦਰ, ਤੂੰ ਰਾਣੀ ਨੀ, ਰਾਣੀ ਨੀ ਤੂੰ, ਤੂੰ ਮਹਾਰਾਣੀ ਆ ਸਰਪੰਚ ਦੀ।
ਹਾਂ, ਮੈਂ ਮਹਾਰਾਣੀ ਆ, ਪਰ ਤੂੰ ਉਹਨੂੰ ਕਾਹਤੋਂ ਘਰੇ ਬਾੜੀ ਬੈਠਾ ਵੇ?
ਹਾਂ। ਓਏ, ਕੀ ਕਹਿੰਦੀ ਸੀ?
ਤੇਰੀ ਜਨਾਨੀ ਪਤਾ ਕੀ ਕਹਿੰਦੀ ਸੀ? ਕਹਿੰਦੀ ਇੰਨੇ ਤਾਂ ਹੁਣ ਸਾਡੇ ਥਾਂ ਵੀ ਨਹੀਂ ਕਮਰਾ ਪਾਉਣ ਨੂੰ, ਜਿਹੜੀ ਹੁਣ ਤੂੰ ਆ ਗਈ ਐ। ਅੱਛਾ, ਇਹਦਾ ਮਤਲਬ ਐ ਸੀ ਵੀ ਤੁਸੀਂ ਉੱਥੇ ਜਨਾਨੀਆਂ ਰੱਖਦੇ ਹੋ, ਫਿਰ ਉਹਨਾਂ ਨੂੰ ਕਮਰੇ ਪਾ ਪਾ ਦਿੰਦੇ ਹੋ।
ਤੈਨੂੰ ਮੈਂ ਕਿਹਾ ਸੀ ਨਾ ਕਿੰਨੇ ਵਾਰੀ ਵੀ ਤੂੰ ਨਾ ਨਾ ਉਰੇ ਆ ਕੇ ਲੈ ਲੈਣਾ ਪੰਗਾ। ਬਹਿ ਗਈ ਨਾ ਅਗਲੀ ਉੱਥੇ ਹੁਣ ਆ ਕੇ ਮੇਰੇ ਕੋਲ। ਮਤਲਬ ਵੀ ਚਲੋ ਤਾਂ ਊਂ ਬੈਠੀ ਐ।
ਕੀ ਬੋਲੇ, ਕੀ ਬੋਲੇ ਤੂੰ? ਨਹੀਂ ਨਹੀਂ ਨਹੀਂ, ਤੇਰੇ ਦਿਲ ਚੋਂ ਸੱਚੀ ਗੱਲ ਨਿਕਲੀ ਐ। ਦੁਬਾਰਾ ਬੋਲ, ਦੁਬਾਰਾ ਬੋਲ।
ਓ ਨਹੀਂ ਨਿਕਲੀ।
ਵੀ ਉਹ ਪਹਿਲਾਂ ਆ ਗਈ ਹੈ ਨਾ?
ਤੈਂ ਬੈਠਣਾ ਸੀ ਉੱਥੇ।
ਹਾਂ, ਮੈਂ ਆਉਣਾ ਸੀ ਨਾ।
ਹਾਂ, ਉਹ ਤਾਂ ਵੈਸੇ ਹੀ ਬੈਠੀ ਐ, ਬੈਠੇਂਗੀ ਤੂੰ।
ਮੈਂ ਲੇਟ ਹੋ ਗਈ, ਉਹ ਅਗਲੀ ਬਾਜੀ ਮਾਰ ਗਈ। ਵੇ ਤੇਰਾ ਸਰਦਾ ਨਹੀਂ, ਸਰਦਾ ਨਹੀਂ ਤੇਰਾ ਇੰਨੀ ਜਨਾਨੀਆਂ ਬਿਨਾ।
ਸਿੰਦਰ ਬਿਨਾ, ਸਿੰਦਰ ਬਿਨਾ ਨਹੀਂ ਸਰਦਾ ਸਰਪੰਚ ਦਾ, ਸਿੰਦਰ ਬਿਨਾ।
ਬਾਹਲੀ ਭਕਾਈ ਨਾ ਮਾਰਿਆ ਕਰ, ਮੈਂ ਤੈਨੂੰ ਜਾਣਦੀ ਆ, ਤੂੰ ਆ ਪੂਰਾ ਝੂਠਾ ਬੰਦਾ, ਉਹ ਵੀ ਇੱਕ ਨੰਬਰ ਦਾ। ਹੁਣ ਤਾਂ ਮੈਂ ਆਪਣੀ ਅੱਖਾਂ ਨਾਲ ਦੇਖ ਆਈ ਆ।
ਸਿੰਦਰ, ਤੇਰਾ ਨਾ ਬਾਂਹ ਤੇ ਐਂਚੀ ਐਂਚੀ ਡੂੰਘਾ ਨਾਂ ਲਿਖਵਾਉਣਾ।
ਮੈਨੂੰ ਬੇ ਤੂੰ ਹੀ ਮਰ ਜੇਗਾ ਡੂੰਘੇ ਨਾਲ ਆ, ਜਾਣਦੀ ਆ ਮੈਂ ਤੈਨੂੰ। ਮਾੜੀ ਜੀ ਖਰੋਚ ਆ ਜੇ ਤੂੰ ਤਾਂ ਰੋਂਦਾ ਫਿਰਦਾ, ਨਾ ਲਿਖਵਾਏਗਾ ਤੂੰ ਮੇਰਾ। ਆ ਪਿੰਡ ਦੀਆਂ ਜਨਾਨੀਆਂ ਬੁੜੀਆਂ ਸਹੀ ਕਹਿੰਦੀਆਂ ਸੀ ਵੀ ਸਿੰਦਰੇ ਤੂੰ ਕਿੱਥੇ ਰੋਂਦੀ ਫਿਰਦੀ ਐ, ਬਾਜੀ ਤਾਂ ਕੋਈ ਹੋਰ ਮਾਰ ਗਿਆ। ਮੈਂ ਅਗਲੀ ਦੀ ਗੱਲ ਤੇ ਯਕੀਨ ਨਹੀਂ ਕੀਤਾ।
ਤੈਨੂੰ ਇਹ ਗੱਲ ਕਿਹਨੇ ਦੱਸੀ ਮੈਨੂੰ ਐਂ ਦੱਸ।
ਨਹੀਂ ਨਹੀਂ ਨਹੀਂ, ਬਸ ਮੈਨੂੰ ਵੀ ਦੱਸਤੀ ਕਿਸੇ ਨੇ, ਮੈਂ ਕਿਉਂ ਤੈਨੂੰ ਦੱਸਾਂ? ਤੂੰ ਮੈਨੂੰ ਇਹ ਗੱਲ ਦੱਸੀ ਵੀ ਦੀਪੀ ਕਾਹਤੋਂ ਤੂੰ ਘਰੇ ਲਿਆਂਦੀ ਆ?
ਬਾਪੂ ਆ ਗਿਆ।
ਹੈ ਸਰਪੰਚ।
ਬਾਪੂ ਅੱਬਾ, ਸਰਪੰਚ ਸਾਹਿਬ ਬੈਠੋ, ਮੈਂ ਚਾਹ ਪਾਣੀ ਲਿਆਉਣੀ ਆ।
ਅਏ,
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਬਾਪੂ, ਸਤਿ ਸ਼੍ਰੀ ਅਕਾਲ। ਚੱਲ ਮੈਂ ਚੱਲਾਂ ਫਿਰ।
ਕਿਵੇਂ ਆਏ ਸੀ ਸਰਪੰਚ ਸਾਹਿਬ?
ਉਹ ਮੈਂ ਤਾਂ ਬਾਪੂ ਜੀ ਕੰਮ ਆਇਆ ਸੀ।
ਕੰਮ? ਇਹੋ ਜਿਹਾ ਕੀ ਕੰਮ ਸੀ?
ਲੈ, ਉਹ ਕੰਮ ਹੋਣਾ ਕੀ, ਆਹੀ ਵੋਟਾਂ ਵੋਟਾਂ ਦਾ ਕੰਮ ਸੀ।
ਵੋਟਾਂ? ਉਹ ਪਤੰਦਰਾ ਵੋਟਾਂ ਤਾਂ ਪੈ ਚੁੱਕੀਆਂ ਹੁਣ, ਹੁਣ ਵੋਟਾਂ ਦਾ ਕੀ ਰਹਿ ਗਿਆ?
ਓਏ ਵੋਟਾਂ ਉਹ ਤਾਂ ਪੈ ਚੁੱਕੀਆਂ, ਮੈਂ ਤਾਂ ਐਂ ਪੁੱਛਣਾ ਸੀ ਵੀ ਕਿਹਨੂੰ ਪਾਈ ਹੈ।
ਹਾਂ, ਇਹ ਪੁੱਛਦੇ ਸੀਗੇ।
ਲੈ, ਨਾਲੇ ਇਹ ਸਾਡੀਆਂ ਵੋਟਾਂ ਨਾਲ ਕੀ ਤਾਲੁਕਾਤ ਆ? ਸਾਡੀਆਂ ਵੋਟਾਂ ਪਿੰਡ 'ਚ ਨੇ।
ਓ ਬਾਪੂ, ਮੈਂ ਕਿਹੜਾ ਸਰਪੰਚੀ ਦੀ ਗੱਲ ਕਰਦਾ ਯਾਰ, ਮੈਂ ਤਾਂ ਐਮਪੀ ਦੀ ਗੱਲ ਕਰਦਾ।
ਹਾਂ,
ਕਿਹਨੂੰ ਪਾਈ ਸੀ ਮੈਂ ਕਿਹਾ?
ਲੈ ਹੱਦ ਹੋ ਗਈ ਆ ਤੇਰੇ ਵਾਲੀ, ਸਾਡੀ ਮਰਜ਼ੀ, ਅਸੀਂ ਜਿਹਨੂੰ ਮਰਜ਼ੀ ਪਾਈਏ, ਭਲਾ ਤੂੰ ਕੀ ਲੈਣਾ ਇਸ ਗੱਲ ਤੋਂ?
ਲੈ,
ਨਹੀਂ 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 ਬਾਪੂ ਜੀ, ਪਿੰਡ ਦਾ ਸਰਪੰਚ ਹੈ ਨਾ, ਪੁੱਛ ਸਕਦਾ ਹੈ।
ਇਹ ਤਾਂ ਹੈ,
ਮੈਂ ਪੈਸੇ ਪੂਸੇ ਦਵਾ ਦਿੰਦਾ
ਪੈਸੇ ਪੂਸੇ ਦਵਾਉਂਦਾ ਸੀ ਬਾਪੂ ਆਪਾਂ ਨੂੰ ਇਹ।
ਤਾਂ ਕਹਿੰਦਾ।
ਉਹ ਆਪਾਂ ਨੂੰ ਲੋੜ ਨਹੀਂ। ਨਾਲੇ ਗੱਲ ਸੁਣ ਲੈ ਸਰਪੰਚ ਸਾਹਿਬ, ਹੁਣ ਮੈਨੂੰ ਦਿਸਣ ਲੱਗ ਗਿਆ, ਹਿਸਾਬ ਲਾ ਲੈ ਵੀ ਹੁਣ ਮੈਂ ਦੂਜਿਆਂ ਨੂੰ ਕਿਵੇਂ ਦਿਸਣੋਂ ਬੰਦ ਕਰਦਾ। ਹਾਂ
ਚਲੋ ਚਾਹ ਤੁਸੀਂ ਆਪਣੇ ਘਰ ਜਾ ਕੇ ਪੀ ਲਿਓ ਸਰਪੰਚ ਸਾਹਿਬ। ਸਤਿ ਸ਼੍ਰੀ ਅਕਾਲ।
ਕੋਈ ਨਹੀਂ, ਠੀਕ ਹੈ ਜੀ, ਚੰਗਾ ਸਰ। ਹਾਂ।
ਠੀਕ ਹੈ, ਚੰਗਾ ਜੀ।
ਗੇਟ ਲਾ ਜਿਓ ਜੀ।
ਛਿੰਦ।
ਬਾਪੂ।
ਹਾਂ।
ਬਹਿ ਜਾ, ਮੈਂ ਪਾਣੀ ਲਿਆਉਣੀ ਆ।
ਬਹਿ ਤਾਂ ਜਾਣਾ ਭਾਈ, ਤੇ ਨਾਲੇ ਕਿੰਨੇ ਵਾਰੀ ਮੈਂ ਵੀ ਕਿਹਾ ਵੀ ਹੁਣ ਸਰਪੰਚ ਨੂੰ ਕਿਸੇ ਹਿਸਾਬ ਨਾਲ ਸੱਦਿਆ ਕਰੋ, ਤੇ ਨਾਲੇ ਕੁਲਵੰਤ ਨੇ ਕਿੰਨੇ ਵਾਰੀ ਕਿਹਾ ਵੀ ਆਪਣੇ ਘਰੇ ਨਹੀਂ ਵੜਨਾ ਚਾਹੀਦਾ ਇਹ।
ਬਾਪੂ, ਇਹ ਤਾਂ ਸਕੀਮ ਸੀ। ਪਿੰਡ ਦਾ ਸਰਪੰਚ ਆ, ਹੁਣ ਕੱਲਾ ਆਪਦਾ ਘਰ ਕਿਵੇਂ ਛੱਡ ਦੂਗਾ ਉਹ?
ਸਕੀਮ ਸੀ।
ਲੋਕ ਤਾਂ ਸਾਰੇ ਖਾ ਗਏ ਇਹਨੂੰ, ਜਦੋਂ ਹੁਣ ਆਪਣੀ ਵਾਰੀ ਆਈ ਹੈ ਖਾਣ ਦੀ, ਹੁਣ ਤੁਸੀਂ ਐਂ ਕਹਿ ਦੋ ਵੀ ਇਹਨੂੰ ਬੁਲਾਇਆ ਨਾ ਕਰੋ ਘਰੇ।
ਕੀ ਸਕੀਮ ਸੀ ਇਹ ਜੀ? ਆ ਜਾ ਦੱਸ ਮੈਨੂੰ ਕੀ ਕਹਿ ਕੇ ਗਿਆ।
ਸਕੀਮ ਬਾਪੂ ਐ ਸੀਗੀ ਵੀ ਜਿਹੜੇ ਆਪਾਂ ਵੋਟਾਂ ਪਾਈਆਂ ਨੇ, ਹੁਣ ਘਰਾਂ ਘਰਾਂ 'ਚ ਜਿਹਨੇ ਜਿਹਨੂੰ ਵੋਟ ਪਾਈ ਆ ਨਾ, ਅਗਲੇ ਲਾਲਚ ਦੇਈ ਜਾਂਦੇ ਨੇ।
ਹਾਂ। ਅੱਛਾ।
ਅਗਲੇ ਕਹਿੰਦੇ ਅਸੀਂ ਤੁਹਾਨੂੰ ਵੋਟ ਪਾਈ ਆ, ਸਾਨੂੰ ਪੈਸੇ ਦਿਓ, ਸਾਨੂੰ ਕਣਕ ਦਿਓ, ਸਾਨੂੰ ਰਾਸ਼ਨ ਦਿਓ, ਸਾਡੇ ਜਵਾਕਾਂ ਨੂੰ ਤੇ ਲਾਓ, ਡਿਊਟੀਆਂ ਤੇ ਲਵਾਓ, ਸਰਕਾਰੀ ਨੌਕਰੀਆਂ ਤੇ ਲਵਾਓ, ਸਾਡੇ ਜਵਾਕਾਂ ਦੀ ਜਿਹੜੀ ਪੜ੍ਹਾਈ ਆ ਉਹ ਫ੍ਰੀ ਕਰਾਓ।
ਓਏ ਉਹ ਤਾਂ ਠੀਕ ਹੈ, ਗੱਲ ਸੁਣ ਲੈ, ਨਾ ਤਾਂ ਮੈਂ ਵੋਟ ਪਹਿਲਾਂ ਵੇਚੀ ਹੈ ਤੇ ਨਾ ਮੈਂ ਹੁਣ ਵੇਚੀ ਹੈ ਤੇ ਨਾ ਹੀ ਸੋਨੂੰ ਵੇਚਣ ਦੇਵਾਂ। ਇਹ ਤਾਂ ਜ਼ਮੀਰ ਹੈ ਬੰਦੇ ਦੀ, ਜ਼ਮੀਰ।
ਠੀਕ ਹੈ ਬਾਪੂ, ਮੰਨਦੀ ਆ ਮੈਂ ਕਿ ਬੰਦੇ ਨੂੰ ਆਪਦਾ ਕਦੇ ਵੀ ਜ਼ਮੀਰ ਨਹੀਂ ਵੇਚਣਾ ਚਾਹੀਦਾ ਪੈਸੇ ਪਿੱਛੇ, ਇਹ ਆਪਣਾ ਅਧਿਕਾਰ ਹੁੰਦਾ ਵੋਟ ਪਾਉਣਾ, ਪਰ ਤੂੰ ਸਮਝਦਾ ਕਿਉਂ ਨਹੀਂ?
ਹਾਂ।
ਹੁਣ ਤਾਂ ਇਹੋ ਜਿਹਾ ਟਾਈਮ ਚੱਲੀ ਜਾਂਦਾ, ਅਗਲੇ ਨੂੰ ਜਦ ਤੱਕ ਖਾਣ ਨੂੰ ਨਾ ਮਿਲੇ, ਅਗਲਾ ਬੰਦਾ ਸਭ ਕੁਝ ਵੇਚਣ ਨੂੰ ਤਿਆਰ ਹੋ ਜਾਂਦਾ। ਚੱਲ ਤੂੰ ਬੈਠ, ਮੈਂ ਤੈਨੂੰ ਪਾਣੀ ਲਿਆ ਕੇ ਦਿੰਦੀ, ਤੇਰੇ ਸਮਝ ਤੋਂ ਬਾਹਰ ਹੈ ਬਾਪੂ।
ਉਹ ਸਮਝ ਗਿਆ, ਸਮਝ ਗਿਆ। ਆਹੋ, ਨਾਲੇ ਇਹ ਕੀ ਦਵਾ ਦੂ ਕੱਲ ਦਾ ਚੀਚਲਾ।
ਓਹੋ, ਜਾਨ ਕੜੱਕੀ ਜਿਹੀ ਅੜੀ ਪਈ ਆ। ਓ ਪਾਣੀ ਲਿਆਓ ਓਏ, ਪਾਣੀ ਲਿਆਓ। ਹੁਣ ਸੁਣਿਆ ਨਹੀਂ?
ਆ ਲਓ ਜੀ ਪਾਣੀ।
ਆ ਲਓ ਸਰਪੰਚ, ਫੜ ਲਓ ਪਾਣੀ, ਪੀ ਲਓ।
ਪਾਣੀ, ਪਾਣੀ,
ਫੜੋ ਪਾਣੀ, ਪੀ ਲਓ।
ਪਾਣੀ ਪੀ ਲੈ ਪਾਣੀ।
ਓਏ ਹੁਣ ਮੈਂ ਕੀਤੋਂ ਕੀਤੋਂ ਪਾਣੀ ਫੜਾਂ?
ਤੈਨੂੰ ਐ ਨਹੀਂ ਪਤਾ ਤੇਰੇ ਘਰ ਵਾਲੀ ਕੌਣ ਹੈ?
ਤੂੰ।
ਤੇ ਫਿਰ ਪਾਣੀ ਤਾਂ ਮੈਂ ਹੀ ਲਿਆ ਕੇ ਦੇਣਾ ਹੈ, ਹੋਰ ਕੀ ਬਾਹਰੋਂ ਆਊ ਕੋਈ ਪਾਣੀ ਦੇਣਾ?
ਇਹ ਵੀ ਗੱਲ ਠੀਕ ਹੈ।
ਜਦੋਂ ਮੈਂ ਘਰੇ ਆ, ਮੈਂ ਵੀ ਪਾਣੀ ਫੜਾ ਸਕਦੀ ਆ, ਪਾਣੀ ਪੀ ਲਓ।
ਅੱਗੇ ਮੈਂ ਹੀ ਫੜਾਉਣੀ ਆ ਨਾ ਰੋਟੀ ਪਾਣੀ, ਤਾਂ ਮੈਂ ਹੀ ਲਿਆਉਂਗੀ ਨਾ ਪਾਣੀ।
ਮੈਂ ਪਾਣੀ ਆਪੇ ਪੀ ਲੂੰਗਾ ਜਾ ਕੇ।
ਤੇ ਫਿਰ ਬੋਲ ਕਿਉਂ ਮਾਰਿਆ ਸੀ? ਨਾ ਮੇਰੀ ਗੱਲ ਸੁਣਨੀ, ਉਹ ਘਰ ਵਾਲਾ ਮੇਰੇ ਤੇ ਹੱਕ ਮੈਨੂੰ ਆਦਾ ਪਾਣੀ ਫੜਾਉਣ ਦਾ, ਠੀਕ ਹੈ? ਜਿਆਦਾ ਨੰਬਰਦਾਰੀ ਨਾ ਘੋਟ ਉਰੇ।
ਮੈਂ ਵੀ ਤਾਂ ਫੜਾ ਸਕਦੀ ਆ, ਮੈਂ ਵੀ ਇਸ ਘਰ 'ਚ ਰਹਿਨੀ ਆ।
ਤੂੰ ਨਾ 2 ਦਿਨ ਲਈ ਆਈ ਐ, ਉਹ ਵੀ ਤੇਰਾ ਰੌਲਾ ਚੱਲਦਾ ਤਾਂ ਕਰਕੇ।
ਕੋਈ ਨਹੀਂ,
ਓ ਪਰਾਂ ਹਟ ਓਏ।
ਠੀਕ ਹੈ,
ਜਦੋਂ ਰੌਲਾ ਨਿਬੜ ਗਿਆ ਉਦੋਂ ਵਗ ਜੂੰਗੀ।
ਫਿਰ ਬਾਗ ਜਾ, ਅੱਗੇ ਵੀ ਤੇ ਪਾਣੀ ਰੋਟੀ ਮੈਂ ਹੀ ਫੜਾਉਣੀ ਐ, ਤੂੰ ਆ ਕੇ ਫੜਾ ਕੇ ਜਾਂਦੀ ਸੀ।
ਬੜੀ ਸਕੈਚ ਕਰਕੇ ਦਿੰਨੀ ਆ ਨਾ ਉਹਨੂੰ ਤੂੰ।
ਚਾਹੇ ਮੈਂ ਸਕੈਚ ਕਰਕੇ ਦੇਵਾਂ ਚਾਹੇ ਨਾ ਕਰਕੇ ਦੇਵਾਂ, ਮੇਰੇ ਘਰ ਵਾਲਾ ਕੁਛ ਮਰਜ਼ੀ ਕਰਾਂ,
ਫਿਰ ਐਂ ਜਲੂਸ ਥੋੜਾ ਨਾ ਕੱਢੀਦਾ ਹੁੰਦਾ ਜੀ ਤੇਰੇ ਘਰ ਵਾਲਾ ਗਾ ਤਾਂ।
ਕੋਈ ਗੱਲ ਨਹੀਂ, ਠੀਕ ਹੈ? ਅਸੀਂ ਜਿਵੇਂ ਮਰਜ਼ੀ ਜਲੂਸ ਕੱਢੀਏ।
ਓ ਚੁੱਪ ਕਰੋ ਤੁਸੀਂ, ਪਾਣੀ ਮੈਂ ਆਪ ਚੱਕ ਲਿਆ, ਰੌਲਾ ਪਾਉਣ ਦੀ ਲੋੜ ਨਹੀਂ।
ਫਿਰ ਮੰਗਿਆ ਕਾਸ ਤੁਸੀਂ ਪਹਿਲਾਂ ਵੀ ਆਪ ਹੀ ਚੱਕ ਲੈਂਦਾ ਪਾਣੀ।
ਅੱਗੇ ਤਾਂ ਕਦੇ ਫੜਾਇਆ ਨਹੀਂ ਸੀ, ਅੱਜ ਫੜਾਇਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਨੂੰ ਤੇਰੀਆਂ ਵਹਿਬਤਾਂ ਦਾ ਸਾਰੀਆਂ ਦਾ ਪਤਾ।
ਰੀਸ ਕਿਹੜੀ ਸੋ ਜਾਂਦੀ ਹੈ ਬਸ।
ਓ ਭਾਈ ਮੇਰੀ ਗੱਲ ਸੁਣ, ਤੂੰ ਚੱਲ, ਇੱਧਰ ਨਹੀਂ ਓਏ, ਇੱਧਰ ਨਹੀਂ ਭਾਈ, ਆਪਣੇ ਕਮਰੇ 'ਚ ਚੱਲ।
ਜਲਦੀ। ਠੀਕ ਹੈ ਜੀ।
ਕਿੱਧਰ ਤੁਰੇ ਜਾਂਦੇ ਹੋ?
ਜਿੱਧਰ ਜਾਂਦੀ ਸੀ ਜਾਣ ਦੇ ਦਿੰਦਾ, ਤੈਨੂੰ ਕੀ ਲੋੜ ਸੀ ਰੋਕਣ ਦੀ?
ਸਰਪੰਚ ਨੇ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਪੈਂਦਿਆਂ ਨੂੰ ਨਾ ਮੀਂਹ ਪੈ ਜੂ ਤੇਰੇ ਉੱਤੇ, ਇੰਨੀਆਂ ਬਣ ਗਈਆਂ ਜਿਵੇਂ ਗੜੇ ਪੈਂਦੇ ਹੁੰਦੇ ਆ।
ਅੱਛਾ। ਅੱਛਾ।
ਆ ਮੇਰੀ ਗੱਲ ਸੁਣ, ਵੱਧ ਘੱਟ ਨਾ ਬੋਲਿਆ ਕਰ, 2 ਦਿਨ ਆਈ ਹੈ ਵਿਚਾਰੀ ਨੂੰ ਰਹਿ ਲੈਣ ਦੇ।
ਨਾਨਕੇ ਆਈ ਹੈ 2 ਦਿਨਾਂ ਨੂੰ ਉਹ?
ਉਹ ਸਰਪੰਚ ਦਾ ਘਰ ਨਾਨਕੀ ਹਰ ਇੱਕ ਲਈ, ਜੋ ਜੀ ਕਰਦਾ ਅੱਜ।
ਅੱਛਾ ਠੀਕ ਹੈ, ਜੇ ਨਾਨਕੇ ਆ ਨਾ, ਜਿਹੜੀ ਜੀ ਕਰਦਾ ਤੀ ਮੈਨੂੰ ਘਰੇ ਲਿਆਇਆ ਕਰ ਤੇ ਰੱਖੀ ਜਾਇਆ ਕਰ, ਠੀਕ ਹੈ? ਹੋਸਟਲ ਬਣਾ ਲੈ, ਹੋਸਟਲ।
ਆਏ ਸਰਪੰਚ ਬੁੱਧੂ ਥੋੜੀ ਹਰ ਇੱਕ ਨੂੰ ਬਾੜ ਦੂ।
ਹਾਂ,
ਉਹ ਕੋਈ ਵਿਚਾਰੀ ਤੇ ਬਿਪਤਾ ਪਈ ਆ ਤਾਂ ਲਿਆਂਦੀ ਆ।
ਦੇਵਤਾ ਪਈਆ ਨੂੰ ਆਪਦੇ ਪੇਕੀ ਵੀ ਜਾ ਸਕਦੀ ਹੈ, ਠੀਕ ਹੈ? ਸਰਪੰਚ ਦੇ ਘਰੇ ਰਹਿਣਾ ਜ਼ਰੂਰੀ ਨਹੀਂ ਹੁੰਦਾ ਨਾ। ਇਹ ਜਿਹਾ ਕਿਹੜਾ ਸਰਪੰਚ ਜਿਹੜਾ ਘਰੇ ਰੱਖਦਾ ਤੀਵੀਆਂ ਨੂੰ?
ਸਰਪੰਚ ਨਹੀਂ ਹੈ, ਚੁੱਪ ਕਰਕੇ ਨਾ ਟੇਕੇ ਵਜਾ, ਐਵੇਂ ਛਿੱਤਰ ਖਾਏਂਗੀ।
ਅੱਛਾ, ਮੈਂ ਛਿੱਤਰ ਖਾਊਂਗੀ ਹੈ?
ਹਾਂ,
ਮੇਰੀ ਗੱਲ ਸੁਣ ਲਾ, ਮੈਨੂੰ 2 ਦਿਨ ਹੋ ਗਏ ਦੇਖਦੀ ਨੂੰ, ਕੱਲ ਤੂੰ ਹੱਦ ਪਾਰ ਕਰਤੀ। ਤੇਰੇ ਕੋਲ 2 ਘੰਟੇ ਆ, ਜਾਂ ਤਾਂ ਉਹਨੂੰ ਡੱਕਰ ਦੇ ਉਹਨੂੰ, ਜਾਂ ਤੂੰ ਤਿੱਤਰ ਫੰਗ ਹੋ ਜਾ।
ਅਸੀਂ ਦੋਨੀ ਵਗ ਜਾਂਦੇ ਆ,
ਨਾ ਤੂੰ ਕਿੱਧਰ ਜਾਏਂਗਾ ਮੈਨੂੰ ਐ ਦੱਸੀ, ਉਹਦੇ ਨਾਲ ਕਿੱਥੇ ਜਾਏਂਗਾ?
ਛੱਡ ਕੇ ਆਊਂ ਉਹਨੂੰ ਮੈਂ ਆਪਦੇ ਘਰੇ।
ਕਿੱਥੇ ਛੱਡ ਕੇ ਆਏਂਗਾ? ਹਾਂ, ਇਹ ਬਣੀ ਨਾ ਗੱਲ, ਨਾ ਛੱਡ ਕੇ ਨਹੀਂ ਆਏਂਗਾ, ਧੱਕੇ ਮਾਰ ਕੇ ਬਾਹਰੇ ਕੱਢ।
ਨਹੀਂ, ਮੈਂ ਇੱਥੇ ਪਾਪ ਨਹੀਂ ਹੁੰਦਾ।
ਮੈਂ ਕਰ ਦਿੰਨੀ ਆ ਫਿਰ ਇਹ ਪਾਪ।
ਆ ਮੇਰੀ ਗੱਲ ਸੁਣ ਲੈ, 2 ਘੰਟੇ ਦਿੱਤੇ ਆ ਨਾ, ਕੋਈ ਨਾ ਕੋਈ ਹੀਲਾ ਹੋ ਜਾਊਗਾ।
ਹਾਂ, ਤੈਨੂੰ ਇੱਕ ਗੱਲ ਪਤਾ ਨਾਲੇ, ਅੱਜ ਕੱਲ ਜਿੰਨਾ ਬੰਦਾ ਪਾਪ ਕਰਦਾ ਉਨਾ ਹੀ ਅੱਗੇ ਜਾਂਦਾ, ਤੇਰੇ ਵਾਂਗੂ, ਠੀਕ ਹੈ? ਇਹ ਗੱਲ ਮੇਰੀ ਯਾਦ ਰੱਖੀ। ਤੇਰੇ ਕੋਲ ਹੁਣ 2 ਘੰਟੇ ਨੇ, ਜਾਂ ਤਾਂ ਉਹਨੂੰ ਬਾਹਰ ਕੱਢ ਦੇ ਜਾਂ ਤੂੰ ਬਾਹਰ ਆ।
ਕਰਦਾ ਸਾਡੀ ਕੋਈ ਦੁਸ਼ਮਣੀ ਥੋੜੀ ਐ,
ਉਹ ਮੈਨੂੰ ਯਕੀਨ ਨਹੀਂ ਆਉਂਦਾ
ਉਹ ਸਾਨੂੰ ਯਕੀਨ ਆ ਨਾ ਮੈਂਬਰ ਸਾਹਿਬ, ਸਾਨੂੰ ਯਕੀਨ।
ਸਾਨੂੰ ਪਤਾ ਉਹਦਾ।
ਯਾਰ, ਹੋਰ ਹੀ ਚਿੰਤਾ ਲੱਗ ਗਈ।
ਲੈ ਚਿੰਤਾ ਵਾਲੀ ਕੀ ਗੱਲ ਹੈ ਜੀ, ਜਦੋਂ ਕਰਿਆ ਉਹਨੇ ਕੰਮ।
ਐਡਾ ਕੰਮ ਨਹੀਂ ਕਰ ਸਕਦਾ ਉਹ।
ਮੈਂਬਰਾ ਕਮਾਲ ਆ, ਤੂੰ ਫੇਰ ਉਹੀ ਗੱਲ ਉਹਦਾ ਪੱਖ ਪੂਰੀ ਜਾਂਦਾ।
ਜੇ ਗੱਲ ਸੱਚੀ ਹੋਈ ਮੈਂ ਤੁਹਾਡੇ ਨਾਲ ਆ।
ਲੈ ਤੈਨੂੰ ਹੋਣਾ ਪਊ ਸਾਡੇ ਨਾਲ, ਅਸੀਂ ਝੂਠ ਥੋੜਾ ਬੋਲਦੇ ਆ।
ਮੈਂ ਤੁਹਾਡੇ ਨਾਲ ਹੀ ਆ, ਜੇ ਗੱਲ ਸੱਚੀ ਹੋਈ ਤਾਂ।
ਲੈ
ਸਰਪੰਚਾ
ਜਨਾਬ ਗੇਟ ਲਾ ਦਾਂ ਮੈਂ, ਕਿਤੇ ਭੱਜ ਭੁੱਜ ਨਾ ਜਾਵੇ ਹਨਾ।
ਲਾ ਦੋ, ਲਾ ਦੋ।
ਸਤਿ ਸ਼੍ਰੀ ਅਕਾਲ ਬਾਈ।
ਸਰਪੰਚ
ਇੱਥੇ ਸੀ ਬਾਈ, ਕੀ ਹੋ ਗਿਆ?
ਬੁਲਾ ਸਰਪੰਚ ਨੇ ਉਹਨੂੰ ਛੇਤੀ
ਮੈਂ ਤਾਂ ਐਵੇਂ ਸੀ, ਕੀ ਹੋਗਾ ਤੁਸੀਂ ਐ ਪੁਲਿਸ ਜੀ ਨਾਲ
ਮੈਂ ਗੱਲ ਕਰੀ ਜਾਂਦਾ ਨਾ, ਤੂੰ ਚੁੱਪ ਕਰਕੇ ਛੱਡ ਦੇ। ਕੀ ਹੋ ਗਿਆ ਬਾਈ?
ਸਰਪੰਚ ਕਿੱਥੇ ਆ ਭਾਈ?
ਇੱਥੇ ਸੀ, ਬੋਲ ਮਾਰਦੀ ਆ ਮਾੜਾ।
ਬੁਲਾਓ ਉਹਨੂੰ।
ਆਇਆ ਜੀ ਮਾੜਾ ਜਿਹਾ।
ਉਹਨੇ ਕਾਂਡ ਕਰਤਾ ਭਾਈ ਬਹੁਤ ਵੱਡਾ।
ਹੈਂ, ਉਹ ਤਾਂ ਸਵੇਰ ਦਾ ਘਰੋਂ ਬਾਹਰ ਹੀ ਨਹੀਂ ਗਿਆ।
ਲੈ ਘਰੋਂ ਬਾਹਰ ਨਹੀਂ ਗਿਆ ਹੈ,
ਉਹ ਕੀ ਹੋ ਗਿਆ?
ਓਏ ਆ ਜਾ, ਆ ਜਾ,
ਆ ਫਿਰਦਾ ਬਾਲਟੀਆਂ ਪਾਉਂਦਾ ਜਨਾਬ ਇਹ।
ਕੀ ਗੱਲ ਹੋ ਗਈ?
ਆ ਸੁਣ ਲੈ ਕੀ ਕਰਤਾ ਤੂੰ,
ਕੀ ਹਾਲ ਹੈ ਸਰਪੰਚ ਸਾਹਿਬ?
ਉਹ ਜਨਾਬ ਮੈਂ ਤਾਂ ਠੀਕ ਹੈ, ਕੀ ਗੱਲ ਹੋ ਗਈ?
ਆ ਜਾਓ, ਆ ਜਾਓ, ਆ ਜਾਓ, ਇੱਧਰ ਆ ਜਾਓ, ਆ ਜਾਓ ਇੱਧਰ ਜੀ, ਆ ਜਾਓ, ਆ ਜਾਓ।
ਆ ਗਿਆ, ਆ ਗਿਆ ਜਨਾਬ, ਆ ਗਿਆ, ਆ ਗਿਆ, ਆ ਗਿਆ। ਕੀ ਗੱਲ ਹੋ ਗਈ ਮੈਂ ਭਰਾ?
ਆ ਸੁਣ ਲੈ ਕੀ ਕਾਂਡ ਕਰਤਾ ਤੈਂ ਇਹ ਜਾ।
ਤੈਨੂੰ ਪਤਾ ਨਹੀਂ ਹੈਗਾ ਕੀ ਗੱਲ ਹੋਊਗੀ।
ਕੀ ਕਰਤਾ?
ਸੁਪਾਰੀ ਤੂੰ ਕਿਉਂ ਨਹੀਂ ਦਿੱਤੀ ਸੀ?
ਕਿਹੜੀ ਸਫਾਰੀ?
ਮੈਂ ਤਾਂ ਦਿੱਤੀ ਨਹੀਂ ਕਿਸੇ ਨੂੰ ਜਨਾਬ।
ਓਏ ਉਹ ਜਿਹੜੀ ਤੂੰ ਗੱਲ ਸਾਨੂੰ ਕਹਿੰਦਾ ਸੀ।
ਹਾਂ,
ਕੀ ਕਹਿੰਦਾ ਸੀ ਤੂੰ?
ਉਹ ਮੈਂ ਤਾਂ ਜਨਾਬ ਚੌੜ ਕਰਦਾ ਸੀ ਤੁਹਾਡੇ ਨਾਲ।
ਉਹ ਤਾਂ ਤੈਂ ਕੰਮ ਕਰਾਤਾ ਜਿਹੜਾ ਨਹੀਂ ਕਰਾਉਣਾ ਸੀ, ਉਹ ਕੰਮ ਕਰਾਤਾ ਤੈਂ।
ਕੀ ਕਰਿਆ
ਕੀ ਕਰਾਤਾ ਤੁਸੀਂ?
ਹਾਂ,
ਉਹ ਮੈਂ ਤਾਂ ਕੁਛ ਵੀ ਨਹੀਂ ਕਰਾਇਆ, ਮੈਂ ਤਾਂ ਘਰੇ ਆ।
ਉਹ ਸਰਪੰਚਾ, ਮੈਨੂੰ ਤੇਰੇ ਤੋਂ ਐਡੀ ਵੱਡੀ ਉਮੀਦ ਨਹੀਂ ਸੀ।
ਉਹ ਮੈਂਬਰਾ, ਉਹ ਮੈਂ ਤਾਂ ਸਾਰਾ ਦਿਨ ਦੀਪੀ ਕੋਲੇ ਸੀ।
ਹੈ? ਕੀ ਆ ਤੇ ਸੱਚੀਆਂ ਗੱਲਾਂ ਮੂੰਹ ਚੋਂ ਨਿਕਲਦੀਆਂ ਨੇ ਨਾ।
ਯਾਰ ਘਰੇ ਸੀ ਯਾਰ। ਓਏ ਘਰੇ ਸੀ, ਘਰੇ।
ਓ ਮੇਰੀ ਗੱਲ ਸੁਣ, ਬੰਦਾ ਮਾਰਿਆ ਤੈਂ।
ਹੈਂ?
ਹਾਂ,
ਬੰਦਾ ਜਨਾਬ, ਕਿਉਂ ਮਜ਼ਾਕ ਕਰੀ ਜਾਂਦੇ ਹੋ?
ਹਾਂ।
ਹੱਦ ਹੋਈ ਦੀ ਹੈ ਤੁਹਾਡੀ ਵੀ।
ਇਹ ਮਜ਼ਾਕ ਕਰਦਾ, ਘੜੀਸੀ ਫਿਰਦਾ ਮੈਨੂੰ ਨਾਲ ਯਾਰ।
ਇਹ ਮਜ਼ਾਕ ਨਹੀਂ ਹੈਗਾ, ਗੱਲ ਸੁਣ ਲੈ।
ਉਹ ਮੈਂ ਕਤਲ ਕਿਉਂ ਕਰਾਊਂ? ਮੇਰੇ ਨਾਲ ਕੋਈ ਦੁਸ਼ਮਣੀ ਨਹੀਂ ਕਿਸੇ ਦੀ।
ਕਿਹਦਾ ਕਤਲ ਕਰਾਇਆ?
ਤੂੰ ਜਿਹੜਾ ਪੋਸਟਮਾਸਟਰ ਹੋਈ ਜਾਂਦਾ ਉਹਦਾ ਪੋਸਟਮਾਸਟਰ, ਸਮਝ ਗਿਆ ਨਾ?
ਮੈਂ ਕਿਹਦਾ ਕਰਾਉਣਾ ਹੈ?
ਜਿਹੜੀ ਰਿਪੋਰਟ ਆ ਗਈ ਨਾ, ਰਿਪੋਰਟ ਆ ਗਈ ਤਾਂ ਤੂੰ ਸੋਚ ਲਈ ਬਸ।
ਉਹ ਮੈਨੂੰ ਉਮੀਦ ਨਹੀਂ ਸੀ ਤੇਰੇ ਤੋਂ ਐਡਾ ਕੰਮ ਕਰ
ਹਾਂ,
ਉਹ ਯਾਰ ਮੈਂ ਕਿਹਦਾ ਕਰਾਦਾ, ਮੈਨੂੰ ਇਹ ਤਾਂ ਦੱਸ ਦੋ।
ਦੇਗਾ ਤੂੰ।
ਓਏ ਟਰੱਕ ਚੜਿਆ ਤੂੰ ਟਰੱਕ।
ਉਹ ਜਨਾਬ, ਮੇਰੇ ਕੋਲ ਤਾਂ ਟਰੱਕ ਹੀ ਨਹੀਂ ਹੈਗਾ।
ਸਰਪੰਚ ਤਾਂ ਮੈਨੂੰ ਦੱਸੀ ਨਹੀਂ ਯਾਰ, ਤੂੰ ਟਰੱਕ ਲੈ ਲੈ ਯਾਰ।
ਉਹ ਯਾਰ ਤੈਨੂੰ ਆਪਦੀ ਪਈ ਆ, ਮੈਨੂੰ ਆਪਦੀ ਪਈ ਆ, ਮੇਰੀ ਜਾਨ ਤੇ ਬਣੀ ਪਈ ਆ, ਇਹਨੂੰ ਟਰੱਕ ਦੀ ਹੋਈ ਪਈ ਆ।
ਤੂੰ ਕਿਤੇ ਦੇ ਘਰ ਵਾਲਾ ਤਾਂ ਨਹੀਂ ਮਰਵਾਤਾ?
ਅੱਛਾ, ਮੈਂ ਹੁਣ ਇਹਨੂੰ ਰੱਖਣ ਪਿੱਛੇ ਦੇ ਘਰ ਵਾਲਾ ਮਰਵਾਊਂ? ਐਡਾ ਗਿਰਿਆ ਗੁਜ਼ਰਿਆ ਵੀ ਨਹੀਂ।
ਹੋਰ ਕੁਛ?
ਉਹ ਕੁਛ ਨਹੀਂ ਜਨਾਬ, ਮੈਂ ਨਹੀਂ ਕੀਤਾ ਇਹ ਕੰਮ।
ਤੂੰ ਸੁਪਾਰੀ ਤਾਂ ਦੇਤੀ ਅੱਗੇ, ਸਮਝ ਗਿਆ ਨਾ?
ਉਹ ਸਪਾਰੀ ਜਨਾਬ, ਮੈਂ ਤਾਂ ਤੁਹਾਨੂੰ ਹੀ ਚੌੜ ਕਰਦੇ ਨੇ ਕਹਿਤਾ। ਉਹ ਮੈਂ ਕਿੱਥੋਂ ਐਡਾ ਵੱਡਾ ਗੈਂਗਸਟਰ ਹਾਂ?
ਲੈ, ਓਏ ਚੌੜ ਕਰਨ ਨੂੰ ਸੀ ਤੇਰੀਆਂ ਸਾਲੀਆਂ ਲੱਗਦੀਆਂ ਓਏ।
ਉਹ ਜਨਾਬ, ਇਹ ਤਾਂ ਮੰਤਰੀਆਂ ਦੇ ਕੰਮ ਹੁੰਦਾ ਬੰਦੇ ਮਰਵਾਉਣਾ।
ਨਾਲੇ ਮੇਰੀ ਗੱਲ ਸੁਣ ਲਾ, ਉਹਦੇ ਟਰੱਕ ਤੇ ਨਾ ਜੱਗੀ ਸਰਪੰਚ ਲਿਖਿਆ ਸੀ।
ਹਾਂ,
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 ਨਾਮ ਵੀ ਆਪਦਾ ਲਿਖਿਆ ਹੋਇਆ।
ਉਹ ਜਨਾਬ, ਹੁਣ ਮੈਂ ਕਿਹੜਾ ਇਕੱਲੇ ਹੀ ਜੱਗੀ ਸਰਪੰਚ ਆ, ਕੀ ਪਤਾ ਕੌਣ ਸੀ।
ਆਹ ਨਾਮ ਵੀ ਆਪਦਾ ਦੇਖ ਲੈ।
ਉਹ ਕਿਹਾ ਤਾਂ ਸਾਨੂੰ ਤੂੰ ਸੀ ਨਾ ਉਹਦੇ।
ਉਹ ਜੇ ਮੈਂ ਤਾਂ ਉਹੀ ਕਹਿਤਾ, ਕੁਛ ਨਹੀਂ ਕਿਹਾ।
ਕੀ ਕਹਿ ਕੇ ਆਇਆ ਸੀ?
ਇਹ ਸਰਪੰਚ ਨੇ ਉਹਦੇ ਜ਼ਬਾਨ ਹਿਲਾਈ ਜਾਂਦਾ ਸੀ ਮੇਰੇ ਸਾਹਮਣੇ, ਆ ਸਫਾਰੀ ਸਪੂਰੀ ਕਹੀ ਜਾਂਦਾ ਸੀ ਕੁਛ।
ਉਹ ਜਨਾਬ, ਮੈਂ ਸਹੁੰ ਲੱਗਿਆ ਆਪਾਂ ਨੂੰ ਜਿੱਡੀ ਮਰਜ਼ੀ, ਮੈਂ ਕਤਲ ਨਹੀਂ ਕੀਤਾ।
ਉਹ ਤਾਂ
ਉਹ ਜਨਾਬ, ਤੁਸੀਂ ਹੱਦ ਹੋਈ ਪਈ ਆ, ਐਕਸੀਡੈਂਟ ਕਿਤੇ ਹੋਇਆ, ਕੇਸ ਮੇਰੇ ਤੇ।
ਰਿਪੋਰਟ ਤਿਆਰ ਹੋਈ ਜਾਂਦੀ ਹੈ, ਪੋਸਟਮਾਰਟਮ ਹੋਈ ਜਾਂਦਾ ਹੈ, ਡਾਕਟਰ ਤੋਂ ਰਿਪੋਰਟ ਆ ਜਾਂਦੇ। ਜੇ ਰਿਪੋਰਟ ਗਲਤ ਤਰੀਕੇ ਨਾਲ ਆ ਗਈ ਨਾ ਸਰਪੰਚਾ, ਤੂੰ ਕੰਮ ਤੋਂ ਗਿਆ। ਫੜੇ ਨੂੰ ਓਏ।
ਆ ਸਰਪੰਚ।
ਉਹ ਜਨਾਬ ਮੇਰੀ ਓਏ ਮੇਰੀ ਗੱਲ ਸੁਣੋ ਜਨਾਬ, ਇੱਕ ਮਿੰਟ ਯਾਰ, ਮੈਨੂੰ ਥੋੜਾ ਜਿਹਾ ਡਰ ਬਹੁਤ ਲੱਗੀ ਜਾਂਦਾ, ਮਤਲਬ ਡਰ ਦਾ ਮੂੰਹ ਤੇ ਨਿਕਲਣ ਵਾਲਾ ਹੋਇਆ ਪਿਆ।
ਸਰਪੰਚ, ਹੁਣ ਅਸੀਂ ਵੀ ਕੁਛ ਨਹੀਂ ਕਰ ਸਕਦੇ, ਤੇਰੇ ਤੋਂ ਉਮੀਦ ਨਹੀਂ ਸੀ। ਉਹ ਕਰ ਲੈਣ ਦੋ, ਉਹ ਕਰ ਲੈਣ ਦੋ, ਕਰ ਲੈਣ ਦੋ, ਕਰ ਲੈਣ ਦੋ, ਹੁਣ ਨਹੀਂ ਜਾਂਦਾ।
ਤੁਪਕਾ ਜਿਹਾ ਤਾਂ ਆ ਵੀ ਗਿਆ, ਮੈਨੂੰ ਜਾ ਆਉਣ ਦੇ ਮਾੜਾ ਜਿਹਾ।
ਓ ਭੱਜ ਗਿਆ ਜਨਾਬ ਓਏ।
ਓ ਸਰਪੰਚਾ,
ਉਹ ਗਿੱਟਾ ਜਨਾਬ, ਗਿੱਟਾ ਉਹ ਟੁੱਟਿਆ ਹੋਇਆ ਜਨਾਬ, ਇਹਨੂੰ ਛੱਡ ਦੋ।
ਉਹ ਫੜ ਲੈ, ਫੜ ਲੈ, ਫੜ ਲੈ।
ਜਨਾਬ ਆ ਗਿਆ।
ਉਹ ਜਨਾਬ, ਜਨਾਬ ਮੇਰੀ ਗੱਲ,
ਹਾਂ,
ਆਪਣੇ ਤਾਂ ਹੱਥ ਖੜਿਆ।
ਕੀ ਹੋ ਗਿਆ?
ਤੁਸੀਂ ਜਦੋਂ ਫੜ ਲਿਆ ਮੈਨੂੰ ਫੋਨ ਕਰ ਦਿਓ, ਮੈਂ ਪਹੁੰਚ ਜਾਊਂ।
ਅੱਛਾ, ਚੱਲ ਠੀਕ ਹੈ।
ਮਾਰਤੇ ਇਹਨਾਂ ਦੀ ਤਾਂ ਡਿਊਟੀ ਆ, ਮੈਂ ਉਹੀ ਬਾਣ ਚ ਬੋਈਆ ਤੜਾਇਆ।
ਆ ਕੁਲਫੀ ਦੀ ਬਾਈ, ਕੁਲਫੀ ਦੀ, ਕੁਲਫੀ ਸੇ ਦੀ। ਉਹ ਕਿਹੜੀ ਕੁਲਫੀ? ਮੈਂ ਤਾਂ ਇਹਨਾਂ ਤੋਂ ਜਾਨ ਬਚਾਉਂਦਾ ਸੀ।
ਇੱਥੇ ਹੋ ਜਨਾਬ, ਕਿਤੇ ਲੋਕ ਅੰਦਰ ਅੰਦਰ ਲੋਕ।